ਹੁਣ ਇਹ ਤਸਵੀਰ ਦੇ ਵਿੱਚ ਹਾਈ ਕੋਰਟ ਦੀ ਤਸਵੀਰ ਆ ਜੀ, ਤੁਸੀਂ ਇਹ ਨਾਲ ਬਜ਼ੁਰਗ ਜਿਹੜਾ ਜੋੜਾ ਆ ਇਹਨਾਂ ਨੂੰ ਦੇਖ ਰਹੇ ਹੋ। ਹੁਣ ਇੱਥੇ ਜਿਹੜੇ ਜੱਜ ਸਾਹਿਬ ਨੇ ਹਾਈ ਕੋਰਟ ਦੇ, ਆਪਣਾ ਆਹਲੂਵਾਲੀਆ ਸਾਹਿਬ ਨੇ, ਹੁਣ ਹੋਇਆ ਕਿ ਇਹ ਕਈ ਤਰ੍ਹਾਂ ਦਾ ਕੇਸ, ਟੈਕਨੀਕਲ ਜਿਹਾ ਕੇਸ ਲੈ ਕੇ ਪਹੁੰਚੇ, ਲੇਕਿਨ ਇਸ ਕੇਸ ਨੂੰ ਜਦੋਂ ਸੁਣ ਕੇ ਪੜ੍ਹ ਕੇ ਇੱਕ ਹੈਰਾਨੀ ਵੀ ਹੋਈ ਗੱਲ ਦੀ ਕਿ ਇਹਨਾਂ ਦੇ ਦੋ ਕੇਸ ਚੱਲਦੇ ਸੀ ਟਰਾਇਲ ਕੋਰਟ ਦੇ ਵਿੱਚ। ਇੱਕ ਕੇਸ ਦੇ ਵਿੱਚ ਇਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ। ਹੁਣ ਬੰਦਾ ਦੂਜੇ ਕੇਸ 'ਚ ਉੱਥੇ ਹੀ ਤਰੀਕਾਂ ਭੁਗਤ ਰਿਹਾ ਹੈ। ਹੁਣ ਉਹ ਬੰਦਿਆਂ ਦਾ ਬਿਲਕੁਲ ਜਿਹੜਾ ਕਹਿਣਾ, ਦਲੀਲ ਦੇਣੀ ਬਿਲਕੁਲ ਵਾਜਬ ਆ ਵੀ ਅਸੀਂ ਤਾਂ ਤਰੀਕਾਂ ਭੁਗਤ ਰਹੇ ਹਾਂ, ਅਸੀਂ ਭਗੌੜੇ ਕਿਵੇਂ ਹੋ ਗਏ? ਅਸੀਂ ਅਦਾਲਤ ਦੇ ਵਿੱਚ ਆ ਰਹੇ ਹਾਂ, ਅਸੀਂ ਜੱਜ ਦੇ ਕੋਲ ਪੇਸ਼ ਹੋ ਰਹੇ ਹਾਂ। ਭਗੌੜਾ ਬੰਦਾ ਤਾਂ ਭਗੌੜਾ ਹੀ ਹੁੰਦਾ ਨਾ, ਲੇਕਿਨ ਜੇ ਭਗੌੜਾ ਫਿਰ ਜੱਜ ਦੇ ਸਾਹਮਣੇ ਕਿਵੇਂ ਪੇਸ਼ ਹੋ ਰਿਹਾ? ਲੇਕਿਨ ਜੱਜ ਨੇ ਉਹਨਾਂ ਦੀ ਕੋਈ ਨਹੀਂ ਸੁਣੀ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਫਿਰ ਜਿਹੜੇ ਵਾਰੰਟ ਇਸ਼ੂ ਹੋਏ ਆ, ਵਾਰੰਟ ਇਸ਼ੂਆਂ ਦੇ ਵਿੱਚ ਵੀ ਬੜੀ ਨੌਟੰਕੀ ਕਰ ਦਿੱਤੀ ਕਿ ਬੇਲ ਜਿਹੜੀ ਜ਼ਮਾਨਤੀ ਵਾਰੰਟ ਉਹਨਾਂ ਦੇ ਇਸ਼ੂ ਕਰ ਦਿੱਤੇ ਗਏ। ਉਹਦੇ ਵਿੱਚ ਕੀ ਕਰ ਰਿਹਾ? ਉਹਦੇ ਵਿੱਚ ਜੱਜ ਪੇਸ਼ ਕਰਾ ਰਿਹਾ ਬੰਦਿਆਂ ਨੂੰ ਕਿ ਇਹ ਬੰਦੇ ਆ ਕੇ ਮੇਰੇ ਕੋਲ ਦਲੀਲ ਦੇ ਕੇ ਗਏ ਆ, ਕਹਿ ਕੇ ਗਏ ਕਿ ਅਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਆ, ਇਸ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ। ਉੱਥੇ ਬੰਦੇ ਪੇਸ਼ ਨਹੀਂ ਹੋਏ। ਜਿੱਥੇ ਪੇਸ਼ ਹੋ ਰਿਹਾ ਉੱਥੇ ਜੱਜ ਭਗੌੜਾ ਕਰਾਰ ਦੇ ਰਿਹਾ ਇਹਨਾਂ ਨੂੰ। ਜਿੱਥੇ ਆਪਣੇ ਜੱਜ ਦੇ ਕੋਲ ਗਏ ਨਹੀਂ, ਉੱਥੇ ਜੱਜ ਲਿਖ ਰਿਹਾ ਵੀ ਇਹ ਬੰਦੇ ਮੇਰੇ ਕੋਲ ਆਏ ਤੇ ਇਹਨਾਂ ਨੇ ਆਹ ਬਿਆਨ ਦੇ ਦਿੱਤਾ। ਮੈਂ ਕਹੂੰਗਾ ਵੀ ਉਸ ਏਕਲਵਿਆ ਨਾਮ ਦੇ ਗਧੇ ਨੇ ਥੱਪੜ ਕਿਉਂ ਨਹੀਂ ਮਾਰਿਆ ਉਸ ਦਰੋਣਾਚਾਰਿਆ ਦੇ, ਵੀ ਤੂੰ ਕੌਣ ਹੁੰਨਾ ਮੇਰਾ ਅੰਗੂਠਾ ਮੰਗਣ ਵਾਲਾ? ਉਹ ਜਦੋਂ ਮੈਨੂੰ ਪਤਾ ਲੱਗਿਆ, ਮੈਂ ਬਾਈ ਨੇਮ ਜੱਜ ਦਾ ਨਾਮ ਬੋਲਿਆ ਕਿ ਸਰ ਤੁਸੀਂ ਕੋਈ ਰਹਿਮ ਕਰੋ, ਕੋਈ ਸ਼ਰਮ ਕਰ ਲਓ ਮਾੜੀ ਮੋਟੀ, ਵੀ ਗਵਾਹੀਆਂ ਦੇਣ ਤਾਂ ਬੰਦੇ ਆ ਰਹੇ ਆ, ਜੇ ਨਹੀਂ ਆ ਰਹੇ ਤਾਂ ਅਸੀਂ ਤੁਹਾਨੂੰ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਕੱਢ ਕੇ ਦਿਖਾ ਦਿੰਦੇ ਆ, ਜਾਂ ਅਸੀਂ ਆਪਣੇ ਵੱਲੋਂ ਵੀਡੀਓਜ਼ ਬਣਾ ਕੇ ਤੁਹਾਡੇ ਕੋਲ ਪੇਸ਼ ਕਰ ਦਿੰਦੇ ਆ, ਕਿੰਨੀਆਂ ਤੁਹਾਨੂੰ ਲੋਕੇਸ਼ਨਾਂ ਜਾਂ ਕਿੰਨਾ ਕੁਝ ਸਬੂਤ ਦਈਏ। ਤਾਂ ਫਿਰ ਜੱਜ ਨੂੰ ਮਾੜੀ ਮੋਟੀ ਸ਼ਰਮ ਆਈ। ਫਿਰ ਸਾਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ ਵੀ ਅਸੀਂ ਵੀ ਉਹਨੂੰ ਅੰਦਰ ਕਰਾਂਗੇ, ਜੇ ਪਤਾ ਲੱਗ ਜਾਏਗਾ ਜੱਜ ਦੀ ਪਾਵਰ ਕੀ ਹੁੰਦੀ ਹੈ। ਮੈਂ ਦੱਸੂਗਾ ਜੱਜ ਕੌਣ ਹੁੰਦਾ ਹੈ ਫਿਰ।
ਕੂੜ ਫਿਰੇ ਪ੍ਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਗੱਲ ਕਰਦੇ ਹਾਂ ਜਿਵੇਂ ਪਿੰਡ ਚੰਦਭਾਨ ਦੇ ਵਿੱਚ ਲੜਾਈ ਝਗੜਾ ਹੋਇਆ ਪਿੰਡ ਵਾਸੀਆਂ ਦਾ ਆਪਸ ਦੇ ਵਿੱਚ, ਜਿਹਨੂੰ ਮਸਲਾ ਬਣ ਗਿਆ ਕਿ ਦਲਿਤਾਂ ਤੇ ਜੱਟਾਂ ਦਾ, ਚੂੜੇ ਚਮਾਰਾਂ ਦਾ, ਜੱਟਾਂ ਦਾ, ਇਦਾਂ ਦੀ ਕੋਈ ਕਹਾਣੀ ਜਿਹੜੀ ਹੈ ਕਾਫੀ ਬਣ ਗਈ। ਔਰ ਉੱਥੇ ਬਹੁਤ ਸਾਰੀਆਂ ਜਥੇਬੰਦੀਆਂ ਇਨਵੋਲਵ ਹੋ ਗਈਆਂ, ਜਿਨ੍ਹਾਂ ਨੇ ਕਿਹਾ ਹੋਇਆ ਵੀ ਸਬਕ ਵੀ ਸਿਖਾਵਾਂਗੇ, ਹੁਣ ਪਤਾ ਲੱਗੇਗਾ ਕਿ ਕਿਹਨਾਂ ਦੇ ਨਾਲ ਪੰਗਾ ਪਿਆ ਹੈ। ਸੋ ਉੱਥੇ ਮੀਡੀਆ ਵੀ ਕਾਫੀ ਵੱਡੇ ਪੱਧਰ ਤੇ ਪਹੁੰਚਿਆ, ਬਹੁਤ ਗੱਲਾਂ ਬਾਤਾਂ ਮੀਡੀਆ ਨੇ ਵੀ ਉਜਾਗਰ ਕੀਤੀਆਂ, ਅਸੀਂ ਵੀ ਦੇਖੀਆਂ ਸਾਰੀਆਂ ਰਿਪੋਰਟਾਂ ਉਹਨਾਂ ਦੀਆਂ। ਸੋ ਕਾਲੀਆਂ ਐਨਕਾਂ ਲਾ ਕੇ ਇੱਕ ਡਿੰਪਲ ਕਪਾੜੀਆ ਵੀ ਪਹੁੰਚੀ ਉੱਥੇ, ਇੱਕ ਲੋਕਤੰਤਰ ਦਾ ਚੌਥਾ ਥੰਮ੍ਹ ਸੀ ਜਿਹੜਾ ਆਪਣੇ ਆਪ ਦੇ ਵਿੱਚ ਬਣਿਆ ਫਿਰਦਾ, ਉਹ ਵੀ ਉੱਥੇ ਪਹੁੰਚਿਆ, ਹੋਰ ਵੀ ਕਈ ਪੱਤਰਕਾਰ ਗਏ ਉੱਥੇ। ਲੇਕਿਨ ਕਿਸੇ ਨੇ ਵੀ ਜਿਹੜਾ ਅਸਲ ਗੁਨਾਹਗਾਰ ਸੀ ਉਹਦੀ ਗੱਲ ਨਹੀਂ ਕੀਤੀ, ਕਿਉਂਕਿ ਅਸਲ ਗੁਨਾਹਗਾਰ ਇੰਨਾ ਕੁ ਤਾਕਤਵਰ ਆ ਕਿ ਜਦੋਂ ਉਹਦਾ ਨਾਮ ਵੀ ਲਿਆ ਜਾਏਗਾ ਤਾਂ ਉਹ ਫਿਰ ਸਿੱਧੀਆਂ ਚਪੇੜਾਂ ਮਾਰਦੇ ਨੇ, ਗੋਲੀਆਂ ਮਾਰਦੇ ਨੇ, ਝੂਠੇ ਪਰਚੇ ਦਰਜ ਕਰਦੇ ਆ, ਬਹੁਤ ਕੁਝ ਕਰ ਲੈਂਦੇ ਆ। ਇਸ ਕਰਕੇ ਅਸਲ ਜਿਹੜਾ ਦੋਸ਼ੀ ਆ, ਗੁਨਾਹਗਾਰ ਆ ਸਾਰੇ ਘਟਨਾਕ੍ਰਮ ਦਾ, ਇੰਨੀ ਲੜਾਈ ਝਗੜਾ ਉੱਥੇ ਹੋ ਗਿਆ, ਕਿੰਨੇ ਪੁਲਿਸ ਵਾਲੇ ਫੱਟੜ ਹੋ ਗਏ, ਕਿੰਨੇ ਆਮ ਲੋਕਾਂ ਦਾ ਨੁਕਸਾਨ ਹੋਇਆ, ਕਿੰਨੇ ਲੋਕਾਂ ਦਾ ਉੱਥੇ ਘਰ ਘਰ ਤੋੜ ਦਿੱਤੇ ਗਏ। ਬਾਅਦ ਦੇ ਵਿੱਚੋਂ ਲੋਕਾਂ ਨੇ ਦਿਖਾਇਆ ਵੀ ਵੀ ਸਾਡੀਆਂ ਫਰਿੱਜਾਂ ਤੋੜਤੀਆਂ, ਸਾਡੇ ਬਾਥਰੂਮ ਤੋੜ ਦਿੱਤੇ, ਸਾਡੇ ਦਰਵਾਜ਼ੇ ਭੰਨ ਦਿੱਤੇ, ਨਾਬਾਲਗ ਜਿਹੜੇ ਬੱਚੇ ਸੀ ਉਹਨਾਂ ਨੂੰ ਵੀ ਕੁੱਟਿਆ ਗਿਆ, ਬਹੁਤ ਉੱਥੇ ਕੁਝ ਹੋਇਆ।
ਹੁਣ ਉੱਥੇ ਪਿੰਡ ਵਾਸੀਆਂ ਦਾ ਕਹਿਣਾ ਵੀ ਸੀ ਕਿ ਅਸੀਂ ਤਾਂ ਬਜਾਜ ਦੀ ਜਿਹੜਾ ਫਾਈਨਾਂਸ ਆ ਉੱਥੋਂ ਕਿਸ਼ਤਾਂ ਲੈ ਲੈ ਕੇ, ਲੋਨ ਲੈ ਕੇ ਤੇ ਸਮਾਨ ਲਿਆ ਸੀ, ਹੁਣ ਇਹਨਾਂ ਦੀਆਂ ਕਿਸ਼ਤਾਂ ਕੌਣ ਭਰੇਗਾ? ਸੋ ਸਵਾਲ ਤਾਂ ਬਿਲਕੁਲ ਜੈਨੂਅਨ ਆ ਅਗਲਿਆਂ ਦਾ ਵੀ ਸਾਡਾ ਸਮਾਨ ਵੀ ਟੁੱਟ ਗਿਆ, ਲੇਕਿਨ ਕਿਸ਼ਤਾਂ ਸਾਡੇ ਸਿਰ ਤੇ ਖੜੀਆਂ ਨੇ, ਬੰਦੇ ਸਾਡੇ ਤੁਸੀਂ ਨਿਕੰਮੇ ਕਰ ਦਿੱਤੇ ਕੁੱਟ-ਕੁੱਟ ਕੇ, ਉਹ ਕੰਮ ਨਹੀਂ ਕਰ ਸਕਦੇ, ਹੁਣ ਅਸੀਂ ਕੀ ਕਰਾਂਗੇ? ਲੇਕਿਨ ਇੰਨਾ ਸਾਰਾ ਘਟਨਾਕ੍ਰਮ ਵਾਪਰ ਗਿਆ, ਜਿਹੜੇ ਵਿਕਟਮ ਲੋਕ ਨੇ ਜਿਨ੍ਹਾਂ ਦਾ ਨੁਕਸਾਨ ਵੀ ਹੋਇਆ, ਉਹਨਾਂ ਦਾ ਵੀ ਧਿਆਨ ਜਿਹੜਾ ਅਸਲ ਦੋਸ਼ੀਆਂ ਵੱਲ ਨਹੀਂ ਗਿਆ, ਜਿਹੜੇ ਅਸਲ ਦੋਸ਼ੀ ਬਣਾ ਦਿੱਤੇ ਗਏ, ਕੁਛ ਨਾ ਕੁਛ ਹੋਰ ਗੱਲਾਂ ਬਾਤਾਂ ਉੱਥੇ ਵਾਪਰ ਗਈਆਂ। ਸੋ ਅੱਜ ਆਪਾਂ ਅਸਲ ਦੋਸ਼ੀ ਦੀ ਵੀ ਗੱਲ ਕਰਾਂਗੇ, ਲੇਕਿਨ ਜਿਹੜਾ ਇੱਕ ਵਾਰ-ਵਾਰ ਦਾਅਵਾ ਕੀਤਾ ਜਾਂਦਾ ਆ, ਭਾਰਤ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਜਿਹੜੇ ਭਾਰਤੀ ਕਨਸਟੀਟਿਊਸ਼ਨ ਨੂੰ ਸਭ ਤੋਂ ਵਿਸ਼ਾਲ ਕਨਸਟੀਟਿਊਸ਼ਨ ਦਾ ਨਾਮ ਦਿੱਤਾ ਜਾਂਦਾ ਆ, ਮੈਂ ਕਹੂੰਗਾ ਕਿ ਇਹ ਜਿਹੜਾ ਭਾਰਤੀ ਸਿਸਟਮ ਆ, ਇਹ ਦੁਨੀਆ ਦੀ, ਜੇ ਇਹਨੂੰ ਇਹ ਵੀ ਮਾਣ ਦਿੱਤਾ ਜਾਂਦਾ ਕਿ ਸਭ ਤੋਂ ਵੱਡੀ ਡੈਮੋਕ੍ਰੇਸੀ ਆ, ਤਾਂ ਮੈਂ ਇਹ ਕਹੂੰਗਾ ਕਿ ਦੁਨੀਆ ਦੀ ਸਭ ਤੋਂ ਪੁਰਾਣੀ ਲਾਸ਼ ਜਿਹੜੀ ਸੜ ਚੁੱਕੀ ਆ, ਜਿਹਨੂੰ ਇਸ ਦੇਸ਼ ਦੇ ਬਸ਼ਿੰਦੇ ਜਿਹੜੇ ਨੇ ਚਾਹੇ ਮਰਜ਼ੀ ਨਾਲ ਚਾਹੇ ਆਪਣੀ ਮਰਜ਼ੀ ਤੋਂ ਬਗੈਰ ਉਹਨੂੰ ਚੁੱਕੀ ਫਿਰਦੇ ਹੋਏ ਨੇ, ਇਸ ਲਾਸ਼ ਨੂੰ, ਗਲ ਚੁੱਕੀ ਲਾਸ਼ ਨੂੰ, ਸੜ ਚੁੱਕੀ ਲਾਸ਼ ਨੂੰ, ਬਦਬੂ ਮਾਰ ਚੁੱਕੀ ਲਾਸ਼ ਨੂੰ ਚੁੱਕਿਆ ਹੋਇਆ ਭਾਰਤ ਵਾਸੀਆਂ ਨੇ। ਸੋ ਸਮੁੱਚਾ ਭਾਰਤ ਇੱਕ ਕਿਸਮ ਦਾ ਹੱਡਾ ਰੋੜੀ ਬਣ ਚੁੱਕਿਆ ਆ, ਬੁੱਚੜਖਾਨਾ ਬਣ ਚੁੱਕਿਆ, ਜਿੱਥੇ ਸੜਾਂਦ ਤੋਂ ਬਿਨਾਂ ਹੋਰ ਕੁਝ ਨਹੀਂ ਮਿਲ ਰਿਹਾ। ਭਾਵੇਂ ਕੋਈ ਬੰਦਾ ਬੋਲੇ ਚਾਹੇ ਨਾ ਬੋਲੇ, ਲੇਕਿਨ ਇਹ ਗੱਲ ਸੱਚਾਈ ਆ। ਦੇਸ਼ ਦੀਆਂ ਅਦਾਲਤਾਂ ਦਾ ਤੁਸੀਂ ਹਾਲ ਦੇਖ ਲਓ, ਪੁਲਿਸ ਥਾਣੇ ਦਾ ਤੁਸੀਂ ਹਾਲ ਦੇਖ ਲਓ, ਤੁਸੀਂ ਸਿਵਲ ਪ੍ਰਸ਼ਾਸਨ ਦਾ ਹਾਲ ਦੇਖ ਲਓ, ਸਾਰੇ ਪਾਸੇ ਤੁਹਾਨੂੰ ਸੜਾਂਦ ਹੀ ਸੜਾਂਦ ਨਜ਼ਰ ਆਏਗੀ। ਆਮ ਤੁਸੀਂ ਸੁਸਾਇਟੀਆਂ ਦਾ ਹਾਲ ਦੇਖ ਲਓ, ਜਿਹੜਾ ਕਲਚਰ ਦਾ ਹਾਲ ਦੇਖ ਲਓ, ਸਕੂਲਾਂ ਦਾ ਹਾਲ ਦੇਖ ਲਓ, ਕਾਲਜਾਂ ਯੂਨੀਵਰਸਿਟੀਆਂ ਦਾ ਹਾਲ ਦੇਖ ਲਓ, ਸਾਰਾ ਦਾ ਸਾਰਾ ਢਾਂਚਾ ਜਿਹੜਾ ਇਹਨਾਂ ਦਾ ਲੀਰੋ ਲੀਰ ਹੋਇਆ ਪਿਆ। ਲੇਕਿਨ ਫਿਰ ਵੀ ਹੁਣ ਇੱਕ ਗੱਲ ਹੁੰਦੀ ਹੈ ਵੀ ਸ਼ਰਮ ਦੇ ਮਾਰੇ ਬੰਦਾ ਕੀ ਮੂੰਹ ਦਿਖਾਵੇ ਲੋਕਾਂ ਨੂੰ। ਮੂੰਹ ਦਿਖਾਈ ਕਰਕੇ ਬੰਦਾ, ਜਿਵੇਂ ਕਈ ਵਾਰੀ ਹੁੰਦਾ ਕਿ ਘਰਾਂ ਦੇ ਵਿੱਚ ਕਲੇਸ਼ ਹੁੰਦਾ ਹੈ, ਲੜਾਈ ਝਗੜਾ ਹੋਇਆ ਹੁੰਦਾ, ਲੇਕਿਨ ਅਚਾਨਕ ਕੋਈ ਰਿਸ਼ਤੇਦਾਰ ਆ ਜੇ ਤਾਂ ਸਾਰਾ ਟੱਬਰ ਇਦਾਂ ਬਿਹੇਵ ਕਰਦਾ ਕਿ ਜਿਵੇਂ ਕੁਝ ਹੋਇਆ ਨਹੀਂ ਹੁੰਦਾ, ਮਤਲਬ ਬੜਾ ਇੱਕ ਦੂਜੇ ਨੂੰ ਜੀ ਜੀ ਕਰਕੇ ਬੁਲਾਉਣਗੇ। ਇਹੀ ਜਿਹੜਾ ਹਾਲ ਆ ਭਾਰਤ ਦੇ ਅੰਦਰੂਨੀ ਸਿਸਟਮ ਦਾ ਹੋਇਆ ਪਿਆ, ਜਿੱਥੇ ਬੜੀ ਘੁੱਟਣ ਦੇ ਵਿੱਚ ਲੋਕ ਜੀ ਰਹੇ ਨੇ। ਔਰ ਇਸ ਤੰਤਰ ਦੀ ਸਭ ਤੋਂ ਪੁਰਾਣੀ ਦੁਨੀਆ ਦੀ ਜਿਹੜੀ ਲਾਸ਼ ਆ, 70 ਸਾਲ ਤਾਂ ਆਪਾਂ ਸਿੱਧਾ ਸਿੱਧਾ ਮੰਨ ਕੇ ਚੱਲਦੇ ਵੀ ਜੇ 70-75 ਸਾਲ ਦੀ ਇਹ ਗੱਲ ਕਰਦੇ ਆ ਤਾਂ 70 ਕੁ ਸਾਲ ਤਾਂ ਇਸ ਲਾਸ਼ ਨੂੰ ਭਾਰਤ ਵਾਸੀਆਂ ਨੇ ਚੁੱਕਿਆ ਹੋਇਆ ਆਪਣੇ ਮੋਢਿਆਂ ਦੇ ਉੱਪਰ। ਸੋ ਗੱਲ ਕੀ ਆ ਕਿ ਭਾਰਤ ਨੂੰ ਚਲਾਉਣ ਵਾਸਤੇ, ਭਾਰਤ ਦੇ ਤੰਤਰ ਨੂੰ ਚਲਾਉਣ ਵਾਸਤੇ ਇਸ ਦੇਸ਼ ਦੇ ਜਿਹੜੇ ਹੁਕਮਰਾਨ ਆ ਉਹਨਾਂ ਨੂੰ ਕਿਹਨਾਂ ਦੀ ਲੋੜ ਪੈਂਦੀ ਆ? ਉਹਨਾਂ ਨੂੰ ਲੋੜ ਪੈਂਦੀ ਆ ਗਧਿਆਂ ਦੀ। ਇੱਥੇ ਜਿਹੜਾ ਗਧਾ ਆ, ਕਈ ਕਿਸਮ ਦੇ ਗਧੇ ਨੇ, ਕਈ ਜਿਹੜੇ ਗਧੇ ਨੇ ਬਹੁਤ ਤਾਕਤਵਰ ਵੀ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਅਸੀਂ ਗੈਂਗਸਟਰ ਆ, ਅਸੀਂ ਭਲਵਾਨ ਆ, ਅਸੀਂ ਬੜੇ ਤਾਕਤਵਰ ਆ ਜੀ, ਅਸੀਂ ਮਤਲਬ ਕੋਈ ਕਹਿੰਦਾ ਅਸੀਂ ਜੱਟ ਹੁੰਨੇ ਆ ਜੀ, ਸਾਡੇ ਕੋਲ ਬੰਦੂਕਾਂ ਨੇ, ਸਾਡੇ ਕੋਲ ਹਥਿਆਰ ਨੇ, ਹਨਾ। ਉਹ ਵੀ ਇੱਕ ਕਿਸਮ ਦੇ ਗਧੇ ਬਣੇ ਹੋਏ ਆ ਸਿਸਟਮ ਦੀ ਲਾਸ਼ ਦਾ ਭਾਰ ਢੋਣ ਵਾਸਤੇ। ਇੱਥੇ ਗਧੇ ਉਹ ਵੀ ਨੇ ਜਿਹੜੇ ਪੜ੍ਹੇ ਲਿਖੇ ਆਪਣੇ ਆਪ ਨੂੰ ਮੰਨਦੇ ਵੀ ਅਸੀਂ ਬਹੁਤ ਵਿਦਵਾਨ ਆ, ਪੜ੍ਹੇ ਲਿਖੇ ਆ, ਲੇਕਿਨ ਉਹ ਵੀ ਇਸ ਸਿਸਟਮ ਦੀ ਲਾਸ਼ ਦਾ ਭਾਰ ਢੋ ਰਹੇ ਨੇ, ਉਹ ਵੀ ਗਧੇ ਆ। ਇੱਥੇ ਕੰਮਕਾਜੀ ਗਧੇ ਵੀ ਨੇ ਜਿਹੜੇ ਕਹਿੰਦੇ ਨੇ ਯਾਰ ਅਸੀਂ ਤਾਂ ਕੰਮਕਾਰ ਵਾਲੇ ਬੰਦੇ ਆ, ਸਾਨੂੰ ਕੀ ਮਤਲਬ ਆ ਕਿਸੇ ਚੀਜ਼ ਨਾਲ, ਉਹ ਵੀ ਇੱਕ ਕਿਸਮ ਦੇ ਗਧੇ ਨੇ।
ਇੱਥੇ ਪੈਸੇ ਵਾਲੇ ਵੀ ਗਧੇ ਨੇ ਜਿਹੜੇ ਕਹਿੰਦੇ ਨੇ ਯਾਰ ਸਾਡੇ ਕੋਲ ਪੈਸਾ, ਸਾਨੂੰ ਕੀ ਲੈਣਾ, ਜਾਂ ਪੈਸਾ ਇਕੱਠਾ ਕਰੋ, ਠੀਕ ਹੈ ਜੀ, ਪੈਸੇ ਨੇ ਔਖੇ ਵੇਲੇ ਕੰਮ ਆਉਣਾ ਆ, ਤੇ ਉਹ ਵੀ ਇੱਕ ਕਿਸਮ ਦੇ ਗਧੇ ਆ, ਕਿਉਂਕਿ ਗਧਾ ਕਦੇ ਵੀ ਇਹੋ ਜਿਹੇ ਇਨਕਲਾਬ ਨਹੀਂ ਪੈਦਾ ਕਰ ਸਕਦਾ। ਇਸ ਕਰਕੇ ਗਧੇ ਇੱਥੇ ਧਾਰਮਿਕ ਗਧੇ ਵੀ ਆ ਜਿਹੜੇ ਕਹਿੰਦੇ ਆ ਵੀ ਜੋ ਕਰੇਗਾ ਜੀ ਭਰੇਗਾ ਜੀ, ਉਹੀ ਭਰੇਗਾ, ਤੁਸੀਂ ਨਿੰਦਿਆ ਕਿਉਂ ਕਰਨੀ। ਸੋ ਇਹੋ ਜਿਹੇ ਗਧੇ ਵੀ ਜਿਹੜੇ ਆ ਧਾਰਮਿਕ ਗਧੇ, ਇਹੋ ਜਿਹੇ ਵੀ ਸਿਸਟਮ ਨੂੰ ਲੋੜ ਆ ਵੀ ਤੁਸੀਂ ਸਾਡੀ ਮਰ ਚੁੱਕੀ ਲਾਸ਼ ਨੂੰ ਆਪਣੇ ਮੋਢਿਆਂ ਤੇ ਚੁੱਕ ਕੇ ਰੱਖੋ। ਸੋ ਇਹ ਧਾਰਮਿਕ ਕਿਸਮ ਦੇ ਗਧੇ ਵੀ ਆ। ਫਿਰ ਵਿਹਲੇ ਕਿਸਮ ਦੇ ਗਧੇ ਵੀ ਜਿਹੜੇ ਬੜਾ ਵੱਡਾ ਵੱਗ ਤੁਰਿਆ ਫਿਰਦਾ ਹੈ, ਉਹੋ ਜਿਹੇ ਗਧੇ ਵੀ ਸਿਸਟਮ ਨੂੰ ਚਾਹੀਦੇ ਆ ਤਾਂ ਕਿ ਲੜਾਈ ਝਗੜਾ ਫਸਾਉਣ ਪੈਦਾ ਕਰਨ ਦੇ ਵਿੱਚ, ਗੁੰਡਾਗਰਦੀ ਕਰਨ ਦੇ ਵਿੱਚ, ਦੰਗੇ ਫਸਾਦ ਕਰਾਉਣ ਦੇ ਵਿੱਚ ਇਹੋ ਜਿਹੇ ਗਧਿਆਂ ਨੂੰ ਵਰਤਿਆ ਜਾ ਸਕੇ, ਧਰਨੇ ਮੁਜ਼ਾਹਰੇ ਲਾਉਣ ਵਿੱਚ ਇਹੋ ਜਿਹੇ ਗਧਿਆਂ ਨੂੰ ਵਰਤਿਆ ਜਾ ਸਕੇ। ਸੋ ਇਹ ਵੱਖ-ਵੱਖ ਕਿਸਮ ਦੇ ਅਨੇਕਾਂ ਤਰ੍ਹਾਂ ਦੇ ਗਧੇ ਇਸ ਭਾਰਤੀ ਸਿਸਟਮ ਦੀ ਗਲੀ ਸੜੀ ਲਾਸ਼ ਨੂੰ ਚੁੱਕ ਕੇ ਤੁਰੇ ਫਿਰਦੇ ਆ। ਹੁਣ ਗੱਲ ਆਪਾਂ ਵਾਰ-ਵਾਰ ਕਰ ਰਹੇ ਸੀ ਕਿ ਜ਼ਿੰਮੇਵਾਰ ਕੌਣ ਆ ਚੰਦਭਾਨ ਜਿਹੜਾ ਪਿੰਡ ਆ, ਉਸ ਪਿੰਡ ਦੀ ਘਟਨਾਕ੍ਰਮ ਦਾ। ਹੁਣ ਇੱਥੇ ਇਕੱਲਾ ਇੱਕ ਪਿੰਡ ਦੀ ਗੱਲ ਨਹੀਂ ਹੈਗੀ, ਇਹ ਹਰ ਇੱਕ ਪੰਜਾਬ ਦੇ ਜਿੱਥੇ ਮਰਜ਼ੀ ਪਿੰਡ ਦੇ ਵਿੱਚ ਚੱਲ ਜਾਓ, ਉੱਥੇ ਇਹੀ ਕੁਛ ਨਾ ਕੁਛ ਚੱਲ ਰਿਹਾ। ਹੁਣ ਹੁੰਦਾ ਕੀ ਆ ਕਿ ਕਈ ਥਾਵਾਂ ਤੇ ਸਰਪੰਚ ਉੱਥੇ ਰਸਤਾ ਕੱਢਣ ਦੀ ਜਿਹੜੀ ਗੁੰਡਾਗਰਦੀ ਕਰਦੇ ਆ, ਭਾਵੇਂ ਕਿਸੇ ਕਮਿਊਨਿਟੀ ਦਾ ਹੋਵੇ, ਭਾਵੇਂ ਜੱਟਾਂ 'ਚ ਹੋਵੇ, ਭਾਵੇਂ ਦੂਸਰੇ ਪਾਸੇ ਹੋਵੇ, ਉਹ ਵੀ ਬਹੁਤ ਵਾਰੀ ਇਦਾਂ ਕਰਦੇ। ਭਾਵੇਂ ਉਹ ਕਈ ਵਾਰੀ ਜੱਟ ਜੱਟ ਆਪਸ ਦੇ ਵਿੱਚ ਵੀ ਐਂ ਕਰ ਲੈਂਦੇ ਵੀ ਭਾਵੇਂ ਉਹ ਜਿਹੜੀ ਕੋਈ ਗਲੀ ਦਾ ਰਸਤਾ ਜਾਂ ਕੋਈ ਨਾਲੀ ਇਹੋ ਜਿਹੇ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰਨਗੇ ਜਿੱਥੇ ਉਹਨਾਂ ਦੇ ਵਿਰੋਧੀਆਂ ਦਾ ਵੱਧ ਤੋਂ ਵੱਧ ਨੁਕਸਾਨ ਹੋਵੇ। ਇਸੇ ਤਰੀਕੇ ਨਾਲ ਦੂਸਰੇ ਭਾਈਚਾਰੇ ਵਾਲੇ ਵੀ ਇਸ ਤਰੀਕੇ ਦੀ ਬਦਮਾਸ਼ੀ ਬਹੁਤ ਥਾਈਂ ਕਹੇ। ਹਰ ਇੱਕ ਪਿੰਡ ਦੀ ਕਹਾਣੀ ਹੈ, ਲੇਕਿਨ ਇਸ ਕਹਾਣੀ ਦਾ ਪਿੱਛੇ ਪਾਤਰ ਕੌਣ, ਕੌਣ ਲਿਖ ਰਿਹਾ ਇਸ ਕਹਾਣੀ ਨੂੰ, ਕੌਣ ਲੇਖਕ ਹੈ ਇਸ ਕਹਾਣੀ ਦਾ, ਉਸ ਲਿਖਾਰੀ ਬਾਰੇ, ਉਸ ਨੀਚ ਲਿਖਾਰੀ ਬਾਰੇ, ਉਸ ਖੂੰਖਾਰ ਜਿਹੜਾ ਵਿਅਕਤੀ ਇਹ ਕਹਾਣੀ ਲਿਖ ਰਿਹਾ ਖੂਨ ਦੇ ਨਾਲ, ਤੁਹਾਡੇ ਖੂਨ ਦੇ ਨਾਲ ਇਹੋ ਜਿਹੀਆਂ ਸਕ੍ਰਿਪਟਾਂ ਲਿਖ ਰਿਹਾ, ਫਿਰ ਤੁਹਾਨੂੰ ਨਚਾਉਂਦਾ ਹੈ ਉਹਨਾਂ ਸਕ੍ਰਿਪਟਾਂ ਦੇ ਉੱਪਰ, ਤੇ ਤੁਸੀਂ ਉਸ ਢਾਂਚੇ ਨੂੰ ਤੋੜ ਹੀ ਨਹੀਂ ਪਾਉਂਦੇ। ਹੁਣ ਇਹ ਲਾਸ਼ ਗੰਦੀ ਸੜੀ ਕਿਉਂ ਆ? ਦੇਖੋ, ਸਿਸਟਮ ਦੇ ਵਿੱਚੋਂ ਸਾਰੇ ਬੰਦੇ ਦੁਖੀ ਆ। ਮੈਂ ਤੁਹਾਨੂੰ ਇੱਕ ਤਸਵੀਰ ਦਿਖਾਉਂਦਾ, ਤੁਸੀਂ ਨਾਲ ਨਾਲ ਦੇਖੋ, ਮੈਂ ਉਹਦੀ ਕਹਾਣੀ ਵੀ ਸੁਣਾਉਂਦਾ। ਅਸੀਂ ਲਾਸ਼, ਇਸ ਮਰ ਚੁੱਕੇ ਸਿਸਟਮ ਦੀ ਲਾਸ਼ ਕਿਉਂ ਢੋ ਰਹੇ ਹਾਂ, ਕਿਉਂ ਅਸੀਂ ਸੜਾਂਦ ਮਾਰ ਰਹੇ ਹਾਂ? ਮੈਂ ਤੁਹਾਨੂੰ ਨਾਲ ਨਾਲ ਇੱਕ ਤਸਵੀਰ ਦਿਖਾ ਦਿੰਦਾ, ਤੁਸੀਂ ਦੇਖ ਲਓ। ਹੁਣ ਇਹ ਤਸਵੀਰ ਦੇ ਵਿੱਚ ਹਾਈ ਕੋਰਟ ਦੀ ਤਸਵੀਰ ਆ ਜੀ, ਤੁਸੀਂ ਇਹ ਨਾਲ ਬਜ਼ੁਰਗ ਜਿਹੜਾ ਜੋੜਾ ਆ ਇਹਨੂੰ ਦੇਖ ਰਹੇ, ਇਹਨਾਂ ਨੂੰ ਦੇਖ ਰਹੇ ਹੋ। ਹੁਣ ਇੱਥੇ ਜਿਹੜੇ ਜੱਜ ਸਾਹਿਬ ਨੇ ਹਾਈ ਕੋਰਟ ਦੇ, ਆਪਣਾ ਆਹਲੂਵਾਲੀਆ ਸਾਹਿਬ ਨੇ, ਹੁਣ ਹੋਇਆ ਕਿ ਇਹ ਕਈ ਤਰ੍ਹਾਂ ਦਾ ਕੇਸ, ਟੈਕਨੀਕਲ ਜਿਹਾ ਕੇਸ ਲੈ ਕੇ ਪਹੁੰਚੇ, ਲੇਕਿਨ ਇਸ ਕੇਸ ਨੂੰ ਜਦੋਂ ਸੁਣ ਕੇ ਪੜ੍ਹ ਕੇ ਇੱਕ ਹੈਰਾਨੀ ਵੀ ਹੋਈ ਗੱਲ ਦੀ ਕਿ ਇਹਨਾਂ ਦੇ ਦੋ ਕੇਸ ਚੱਲਦੇ ਸੀ ਟਰਾਇਲ ਕੋਰਟ ਦੇ ਵਿੱਚ। ਇੱਕ ਕੇਸ ਦੇ ਵਿੱਚ ਇਹਨਾਂ ਨੂੰ ਭਗੌੜਾ ਕਰਾਰ ਦਿੱਤਾ ਗਿਆ। ਹੁਣ ਬੰਦਾ ਦੂਜੇ ਕੇਸ 'ਚ ਉੱਥੇ ਹੀ ਤਰੀਕਾਂ ਭੁਗਤ ਰਿਹਾ। ਹੁਣ ਉਹ ਬੰਦਿਆਂ ਦਾ ਬਿਲਕੁਲ ਜਿਹੜਾ ਕਹਿਣਾ, ਦਲੀਲ ਦੇਣੀ ਬਿਲਕੁਲ ਵਾਜਬ ਆ ਵੀ ਅਸੀਂ ਤਾਂ ਤਰੀਕਾਂ ਭੁਗਤ ਰਹੇ ਹਾਂ, ਅਸੀਂ ਭਗੌੜੇ ਕਿਵੇਂ ਹੋ ਗਏ? ਅਸੀਂ ਅਦਾਲਤ ਦੇ ਵਿੱਚ ਆ ਰਹੇ ਹਾਂ, ਅਸੀਂ ਜੱਜ ਦੇ ਕੋਲ ਪੇਸ਼ ਹੋ ਰਹੇ ਹਾਂ। ਭਗੌੜਾ ਬੰਦਾ ਤਾਂ ਭਗੌੜਾ ਹੀ ਹੁੰਦਾ ਨਾ, ਲੇਕਿਨ ਜੇ ਭਗੌੜਾ ਫਿਰ ਜੱਜ ਦੇ ਸਾਹਮਣੇ ਕਿਵੇਂ ਪੇਸ਼ ਹੋ ਰਿਹਾ? ਲੇਕਿਨ ਜੱਜ ਨੇ ਉਹਨਾਂ ਦੀ ਕੋਈ ਨਹੀਂ ਸੁਣੀ, ਬਿਲਕੁਲ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਫਿਰ ਜਿਹੜੇ ਵਾਰੰਟ ਇਸ਼ੂ ਹੋਏ ਆ, ਵਾਰੰਟ ਇਸ਼ੂਆਂ ਦੇ ਵਿੱਚ ਵੀ ਬੜੀ ਨੌਟੰਕੀ ਕਰ ਦਿੱਤੀ ਕਿ ਬੇਲ ਜਿਹੜੀ ਜ਼ਮਾਨਤੀ ਵਾਰੰਟ ਉਹਨਾਂ ਦੇ ਇਸ਼ੂ ਕਰ ਦਿੱਤੇ ਗਏ। ਉਹਦੇ ਵਿੱਚ ਕੀ ਕਰ ਰਿਹਾ? ਉਹਦੇ ਵਿੱਚ ਜੱਜ ਪੇਸ਼ ਕਰਾ ਰਿਹਾ ਬੰਦਿਆਂ ਨੂੰ ਕਿ ਇਹ ਬੰਦੇ ਆ ਕੇ ਮੇਰੇ ਕੋਲ ਦਲੀਲ ਦੇ ਕੇ ਗਏ ਆ, ਕਹਿ ਕੇ ਗਏ ਕਿ ਅਸੀਂ ਮਾਨਸਿਕ ਤੌਰ ਤੇ ਪਰੇਸ਼ਾਨ ਆ, ਇਸ ਕਰਕੇ ਸਾਨੂੰ ਟਾਈਮ ਦਿੱਤਾ ਜਾਵੇ। ਉੱਥੇ ਬੰਦੇ ਪੇਸ਼ ਨਹੀਂ ਹੋਏ।
ਜਿੱਥੇ ਪੇਸ਼ ਹੋ ਰਿਹਾ ਉੱਥੇ ਜੱਜ ਭਗੌੜਾ ਕਰਾਰ ਦੇ ਰਿਹਾ ਇਹਨਾਂ ਨੂੰ, ਜਿੱਥੇ ਆਪਣੇ ਜੱਜ ਦੇ ਕੋਲ ਗਏ ਨਹੀਂ ਉੱਥੇ ਜੱਜ ਲਿਖ ਰਿਹਾ ਵੀ ਇਹ ਬੰਦੇ ਮੇਰੇ ਕੋਲ ਆਏ ਤੇ ਇਹਨਾਂ ਨੇ ਆਹ ਬਿਆਨ ਦੇ ਦਿੱਤਾ। ਠੀਕ ਹੈ ਜੀ, ਇਹ ਤੰਤਰ ਜਿਹੜਾ ਇਸ ਕਰਕੇ ਮੈਂ ਗੱਲ ਕਰ ਰਿਹਾ। ਫਿਰ ਜਿੱਥੇ ਸੰਮਣ ਜਾਣੇ ਆ ਉੱਥੇ ਸੰਮਣ ਨਹੀਂ ਪਹੁੰਚ ਰਹੇ। ਇਹ ਵਿਚਾਰੇ ਕਹਿੰਦੇ ਕਿ ਅਸੀਂ ਤਾਂ ਆਪਣੇ ਘਰੋਂ ਬਾਹਰ ਹੀ ਨਹੀਂ ਨਿਕਲਦੇ ਇਸ ਡਰ ਤੋਂ ਵੀ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਸੰਮਣ ਆ ਜਾਏ, ਇਸ ਕਰਕੇ ਅਸੀਂ ਘਰੇ ਬੈਠੇ ਰਹਿੰਦੇ ਹਰ ਟਾਈਮ। ਤੇ ਹਾਈ ਕੋਰਟ ਦੇ ਵਿੱਚੋਂ ਵੀ ਜੱਜ ਸਾਹਿਬ ਜਿਹੜਾ ਆ ਮੂਡ ਦੇ ਵਿੱਚ ਨਹੀਂ ਲੱਗ ਰਹੇ ਇਹਨਾਂ ਦੀ ਗੱਲ ਸੁਣਨ ਨੂੰ, ਕਿਉਂਕਿ ਅਨਪੜ੍ਹ ਲੋਕ ਨੇ, ਘੱਟ ਪੜ੍ਹੇ ਲਿਖੇ ਜਾਂ ਬਜ਼ੁਰਗ ਜ਼ਿਆਦਾ ਹੋ ਗਏ, ਬਜ਼ੁਰਗ ਨੂੰ ਤਾਂ ਸੁਣਦਾ ਵੀ ਬਹੁਤ ਉੱਚਾ ਹੈ, ਇਸ ਕਰਕੇ ਗੱਲ ਸਮਝਾ ਵੀ ਨਹੀਂ ਪ੍ਰੋਪਰ ਪਾਉਂਦੇ। ਸੋ ਮੈਂ ਜੱਜ ਸਾਹਿਬ ਨੂੰ ਆਪਣੇ ਵੱਲੋਂ ਅਪੀਲ ਕਰੂੰਗਾ ਕਿ ਸਰ, ਇਹ ਲੋਕ ਨੇ ਜਿਹੜੇ ਇਹੋ ਜਿਹੇ ਲੱਖਾਂ ਕਰੋੜਾਂ ਲੋਕ ਇਸ ਦੇਸ਼ ਦੇ ਵਿੱਚ ਬਿਨਾਂ ਇਨਸਾਫ ਤੋਂ ਧੱਕੇ ਖਾ ਰਹੇ ਆ, ਇਹਨਾਂ ਦੀ ਕਿਤੇ ਸੁਣਵਾਈ ਨਹੀਂ ਹੁੰਦੀ। ਜਿਹੜਾ ਬੰਦਾ ਪੈਸੇ ਵਾਲਾ ਆ ਉਹ ਬੜੇ ਆਪਣੇ ਰਾਹ ਲੱਭ ਲੈਂਦਾ ਆ। ਸੋ ਇਹੋ ਜਿਹੇ ਲੋਕਾਂ ਦੀ ਸੁਣਵਾਈ ਤੁਸੀਂ ਟਾਈਮ ਦੇ ਕੇ ਜਾਂ ਕੋਈ ਨਾ ਕੋਈ ਇੱਕ ਢੰਗ ਤਰੀਕੇ ਤੁਹਾਡੀਆਂ ਅਦਾਲਤਾਂ ਦੇ ਵਿੱਚ ਹੋਣੇ ਚਾਹੀਦੇ ਆ ਵੀ ਤੁਸੀਂ ਇਹੋ ਜਿਹੀਆਂ ਗੱਲਾਂ ਸੁਣੋ। ਹਾਲਾਂਕਿ ਜੱਜ ਸਾਹਿਬ ਇਸੇ ਕੇਸ ਦੇ ਵਿੱਚ ਮੰਨ ਵੀ ਰਹੇ ਆ ਕਿ ਤੁਸੀਂ ਫੈਕਟ ਦੇ ਬੇਸ ਤੇ ਗੱਲ ਕਰ ਰਹੇ ਹੋ ਤੇ ਮੈਂ ਗੱਲ ਕਰ ਰਿਹਾ ਕਾਨੂੰਨ ਦੀ। ਹੈਰਾਨੀ ਇਸ ਗੱਲ ਦੀ ਹੈ ਕਿ ਫੈਕਟ ਤਾਂ ਜਿਹੜੀ ਸੱਚਾਈ ਆ, ਇਨਸਾਫ ਤਾਂ ਸੱਚਾਈ ਦੇ ਬੇਸ ਤੇ ਮਿਲਣਾ ਚਾਹੀਦਾ, ਨਾ ਕਿ ਜੋ ਤੁਹਾਡੀਆਂ ਕਿਤਾਬਾਂ ਵਿੱਚ ਲਿਖਿਆ ਗਿਆ ਹੈ। ਹੁਣ ਕਿਤਾਬਾਂ ਵਿੱਚ ਤਾਂ ਕੋਈ ਵੀ ਗੱਲ ਇਹੋ ਜਿਹੀ ਲਿਖ ਦਿੱਤੀ ਜਾਂਦੀ ਹੈ ਤੇ ਸੱਚ ਕੁਛ ਹੋਰ ਹੋਵੇਗਾ, ਤੁਸੀਂ ਤਾਂ ਫਿਰ ਇਸ ਹਿਸਾਬ ਨਾਲ ਬੰਦੇ ਨੂੰ ਮਾਰ ਦੋਗੇ। ਇਸੇ ਕਰਕੇ ਜਿਹੜੀ ਨੈਚੁਰਲ ਜਸਟਿਸ ਆ ਉਹਦੀ ਆਵਾਜ਼ ਉੱਠ ਰਹੀ ਹੈ। ਸੋ ਮੇਰੀ ਆਹਲੂਵਾਲੀਆ ਸਾਹਿਬ ਨੂੰ ਪਹਿਲਾਂ ਤਾਂ ਅਪੀਲ ਆ ਵੀ ਦੇਖੋ, ਤੁਸੀਂ ਸੂਓ ਮੋਟੋ ਨੋਟਿਸ ਲੈ ਕੇ ਬਹੁਤ ਕੁਝ ਕਰ ਲੈਂਦੇ ਹੋ, ਤੁਹਾਡੇ ਕੋਲ ਬੜੀ ਪਾਵਰ ਆ ਹਾਈ ਕੋਰਟ ਦੇ ਕੋਲ। ਸੋ ਇਸ ਕੇਸ ਦੇ ਵਿੱਚ ਵੀ ਤੁਸੀਂ ਆਪਣੇ ਆਪ ਦੇ ਵਿੱਚ ਹੀ ਆਪਣੇ ਅੰਦਰ ਝਾਤੀ ਮਾਰੋ, ਇਹਨਾਂ ਬਜ਼ੁਰਗਾਂ ਦਾ ਹਾਲ ਦੇਖੋ ਵੀ ਕੀ ਕੁਝ ਕਰ ਰਹੇ ਨੇ, ਤੇ ਇਸ ਕਰਕੇ ਤੁਸੀਂ ਕੇਸ ਨੂੰ ਸੁਣ ਸਕਦੇ ਹੋ। ਤੁਹਾਡੇ ਕੋਲ ਬੜੀਆਂ ਪਾਵਰਾਂ ਨੇ, ਤੁਸੀਂ ਸਾਰੇ ਕੇਸ ਨੂੰ ਆਪਣੇ ਕੋਲ ਲੈ ਕੇ ਸਟੱਡੀ ਕਰਕੇ, ਤੁਹਾਡੇ ਕੋਲ ਟੀਮਾਂ ਵੀ ਬਹੁਤ ਐਕਸਪਰਟ ਲੋਕ ਹੁੰਦੇ ਜਿਹੜੇ ਤੁਹਾਨੂੰ ਬਰੀਫਲੀ ਕਰਕੇ ਸਮਝਾ ਸਕਦੇ ਆ। ਸੋ ਇਸ ਕਰਕੇ ਜੇ ਤੁਸੀਂ ਚਾਹੋ ਤਾਂ ਇਹਨਾਂ ਲੋਕਾਂ ਨੂੰ ਇਨਸਾਫ ਮਿਲ ਸਕਦਾ ਹੈ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ ਦੇਖੋ, ਇੱਕ ਮੈਂ ਪਹਿਲਾਂ ਵੀ ਰੌਲਾ ਪਾਇਆ ਸੀ, ਹੈਰਾਨੀ ਇਸ ਗੱਲ ਦੀ ਹੈ ਕਿ ਖਰੜ ਦੇ ਵਿੱਚ ਇੱਕ ਕੇਸ ਚੱਲ ਰਿਹਾ ਸੀ ਜਿਹਦੇ ਵਿੱਚ ਬੰਦੇ ਲਗਭਗ 4-5 ਸਾਲ ਤੋਂ ਜੇਲ੍ਹ ਦੇ ਵਿੱਚ ਬੈਠੇ ਸੀ ਬੇਗੁਨਾਹ ਕਤਲ ਦੇ ਮੁਕੱਦਮੇ ਦੇ ਵਿੱਚ, ਕਿਉਂਕਿ ਜਿਨ੍ਹਾਂ ਨੇ ਕਤਲ ਕੀਤਾ ਸੀ, ਕਰਵਾਇਆ ਸੀ, ਉਹ ਬੰਦੇ ਬੜੀ ਵੱਡੀ ਪਾਰਟੀ ਦੇ ਸੀ, ਉਹ ਮੜ੍ਹ ਦਿੱਤਾ ਗਿਆ ਗਰੀਬਾਂ ਦੇ ਉੱਪਰ। ਸੋ ਉਹਨਾਂ ਦੇ ਵਿੱਚੋਂ ਇੱਕ ਬੰਦਾ ਐਸਾ ਸੀ ਜਿਹਦੀ ਹੈਸੀਅਤ ਹੀ ਨਹੀਂ ਸੀ ਹੈਗੀ ਕਿ ਉਹ ਵਕੀਲ ਖੜਾ ਕਰ ਸਕੇ, ਬਿਲਕੁਲ ਗਰੀਬ ਭੁੱਖਾ ਨੰਗਾ, ਜਿਹਨੂੰ ਆਪਾਂ ਦੇਸੀ ਭਾਸ਼ਾ 'ਚ ਕਹਿ ਲੈਂਦੇ ਹਾਂ ਵੀ ਹੈਂਡ ਟੂ ਮਾਊਥ ਬੰਦਾ, ਅਨਪੜ੍ਹ, ਬਿਲਕੁਲ ਕੋਰਾ। ਉਹ ਬੰਦੇ ਵੱਲੋਂ ਕੋਈ ਵਕੀਲ ਵੀ ਨਹੀਂ ਪੇਸ਼ ਹੋ ਰਿਹਾ। ਫਿਰ ਉਹਦੇ ਨਾਲ ਦੇ ਸਾਥੀ ਜਿਨ੍ਹਾਂ ਦੇ ਉੱਪਰ ਕਤਲ ਦਾ ਕੇਸ ਪਿਆ ਸੀ, ਦੇਖੋ ਉੱਥੇ ਗਵਾਹ ਜਿਹੜੇ ਸੀ ਗਵਾਹੀਆਂ ਦੇਣ ਜਾ ਰਹੇ ਆ, ਲੇਕਿਨ ਜੱਜ ਸਾਹਿਬ ਕੀ ਕਰ ਰਹੇ ਸੀ ਕਿ ਬੰਦੇ ਗੈਰ ਹਾਜ਼ਰ ਆ, ਮਤਲਬ ਜਿਹੜੇ ਗਵਾਹ ਨੇ ਉਹ ਗਵਾਹੀਆਂ ਦੇਣ ਆ ਹੀ ਨਹੀਂ ਰਹੇ। ਉਹ ਜਦੋਂ ਮੈਨੂੰ ਪਤਾ ਲੱਗਿਆ, ਮੈਂ ਬਾਈ ਨੇਮ ਜੱਜ ਦਾ ਨਾਮ ਬੋਲਿਆ ਕਿ ਸਰ ਤੁਸੀਂ ਕੋਈ ਰਹਿਮ ਕਰੋ, ਕੋਈ ਸ਼ਰਮ ਕਰ ਲਓ ਮਾੜੀ ਮੋਟੀ, ਵੀ ਗਵਾਹੀਆਂ ਦੇਣ ਤਾਂ ਬੰਦੇ ਆ ਰਹੇ ਆ, ਜੇ ਨਹੀਂ ਆ ਰਹੇ ਤਾਂ ਅਸੀਂ ਤੁਹਾਨੂੰ ਸੀਸੀਟੀਵੀ ਕੈਮਰੇ ਦੀਆਂ ਫੁਟੇਜ ਕੱਢ ਕੇ ਦਿਖਾ ਦਿੰਦੇ ਆ, ਜਾਂ ਅਸੀਂ ਆਪਣੇ ਵੱਲੋਂ ਵੀਡੀਓਜ਼ ਬਣਾ ਕੇ ਤੁਹਾਡੇ ਕੋਲ ਪੇਸ਼ ਕਰ ਦਿੰਦੇ ਆ, ਕਿੰਨੀਆਂ ਤੁਹਾਨੂੰ ਲੋਕੇਸ਼ਨਾਂ ਜਾਂ ਕਿੰਨਾ ਕੁਝ ਸਬੂਤ ਦਈਏ। ਤਾਂ ਫਿਰ ਜੱਜ ਨੂੰ ਮਾੜੀ ਮੋਟੀ ਸ਼ਰਮ ਆਈ, ਫਿਰ ਸਾਨੂੰ ਵੀ ਧਮਕੀਆਂ ਆਉਣੀਆਂ ਸ਼ੁਰੂ ਹੋਈਆਂ ਵੀ ਅਸੀਂ ਵੀ ਉਹਨੂੰ ਅੰਦਰ ਕਰਾਂਗੇ, ਜੇ ਪਤਾ ਲੱਗ ਜਾਏਗਾ ਜੱਜ ਦੀ ਪਾਵਰ ਕੀ ਹੁੰਦੀ ਹੈ, ਮੈਂ ਦੱਸੂਗਾ ਜੱਜ ਕੌਣ ਹੁੰਦਾ ਹੈ ਫਿਰ। ਸੋ ਇਸ ਕਿਸਮ ਦੀ ਗੱਲ ਸੀ। ਪਰ ਚਲੋ ਖੈਰ, ਉਸ ਤੋਂ ਬਾਅਦ ਜਿਹੜੇ ਗਵਾਹ ਸੀ ਉਹਨਾਂ ਦੇ ਗਵਾਹੀਆਂ ਸ਼ੁਰੂ ਹੋ ਗਈਆਂ।
ਹੁਣ ਇੱਥੇ ਮੈਂ ਕਿਉਂ ਕਹਿ ਰਿਹਾ ਵੀ ਜਿਹੜਾ ਅਸਲ ਗੁਨਾਹਗਾਰ ਆ ਉਹ ਹੈਗਾ ਤੁਹਾਡਾ ਸਿਸਟਮ। ਜਿਹੜਾ ਚੰਦਭਾਨ ਪਿੰਡ ਦੇ ਵਿੱਚ ਦੰਗਾ ਫਸਾਦ ਹੋਇਆ, ਲੜਾਈ ਝਗੜਾ ਹੋਇਆ, ਲੋਕਾਂ ਦਾ ਗਰੀਬਾਂ ਦਾ ਨੁਕਸਾਨ ਹੋਇਆ, ਉਹਦਾ ਅਸਲ ਦੋਸ਼ੀ ਸੀ ਘੱਟੋ ਘੱਟ ਜ਼ਿਲ੍ਹੇ ਦਾ ਇੱਕ ਧੁਰਾ ਹੁੰਦਾ ਹੈ, ਉਹ ਹੁੰਦਾ ਡੀਸੀ। ਹੁਣ ਜਿਹੜਾ ਮੈਂ ਤੁਹਾਨੂੰ ਪੰਚਾਇਤ ਦੇ ਸਾਰੇ ਕਾਰ ਦਿਖਾ ਦਿੰਦਾ ਵੀ ਕਾਰਗੁਜ਼ਾਰੀ ਕੀ ਹੁੰਦੀ ਹੈ ਪੰਚਾਇਤ ਦੀ, ਤੁਸੀਂ ਨਾਲ ਨਾਲ ਆ ਵੀ ਦੇਖ ਲਓ। ਹੁਣ ਆ ਪੰਜਾਬ ਸਰਕਾਰ ਦੀ ਵੈਬਸਾਈਟ ਆ ਪੰਚਾਇਤ ਵਾਲੇ ਪੰਚਾਇਤੀ ਡਿਪਾਰਟਮੈਂਟ ਦੀ, ਉਹਦੇ ਵਿੱਚ ਫੰਕਸ਼ਨ ਐਂਡ ਡਿਊਟੀਆਂ ਲਿਖੀਆਂ ਗਈਆਂ ਨੇ ਕਿ ਪੰਚਾਇਤ ਕੀ ਕੀ ਕਰ ਸਕਦੀ ਹੈ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਆਹ ਸਾਰੇ ਕਿਤੇ ਦੇਖ ਲਓ ਵੀ ਇਹਦੇ ਵਿੱਚ ਕਿਤੇ ਵੀ ਨਹੀਂ ਲਿਖਿਆ ਕਿ ਸਰਪੰਚ ਆਪ ਜਾ ਕੇ ਕੰਮ ਕਰਾਏਗਾ, ਠੀਕ ਹੈ ਜੀ। ਹਾਲਾਂਕਿ ਪੰਚਾਇਤ ਕੋਲ ਬਹੁਤ ਸਾਰੀਆਂ ਪਾਵਰਾਂ ਜਿਹੜੀਆਂ ਇਹਨਾਂ ਨੇ ਮਨਫੀ ਕਰ ਦਿੱਤੀਆਂ, ਖਤਮ ਕਰ ਦਿੱਤੀਆਂ, ਹੋਰ ਵੀ ਪਾਵਰਾਂ ਪਿੰਡਾਂ ਨੂੰ, ਪੰਚਾਇਤਾਂ ਨੂੰ ਮਿਲਣੀਆਂ ਚਾਹੀਦੀਆਂ ਨੇ, ਲੇਕਿਨ ਆਪਾਂ ਜਿੱਥੇ ਕਿ ਜਿੰਨੀ ਕੁ ਗੱਲ ਆਪਾਂ ਉਹਦੀ ਫਿਲਹਾਲ ਗੱਲ ਕਰ ਰਹੇ ਹਾਂ। ਹੁਣ ਆਹ ਸਾਰਾ ਤੁਸੀਂ ਆਪ ਹੀ ਕੱਢ ਕੇ ਪੜ੍ਹ ਲਿਓ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਸਿੰਪਲ ਲੌਜਿਕ ਦੇ ਨਾਲ ਦੇਸੀ ਭਾਸ਼ਾ ਦਾ ਸਮਝਾਉਣਾ ਹੈ ਵੀ ਮੰਨ ਲਓ ਆਪਣੇ ਘਰਾਂ ਦੇ ਵਿੱਚ ਕੋਈ ਬੰਦਾ ਬਿਮਾਰ ਹੋ ਗਿਆ, ਆਪਣਾ ਕੋਈ ਪਰਿਵਾਰਕ ਮੈਂਬਰ ਬਿਮਾਰ ਹੋ ਜਾਏ, ਤਾਂ ਆਪਾਂ ਉਹਦੀ ਗੱਲਬਾਤ ਸੁਣਦੇ ਹਾਂ ਤੇ ਡਾਕਟਰ ਕੋਲ ਲੈ ਕੇ ਜਾਂਦੇ ਹਾਂ। ਡਾਕਟਰ ਬਿਮਾਰੀ ਸੁਣਦਾ ਹੈ ਤੇ ਡਾਕਟਰ ਇਲਾਜ ਕਰਦਾ ਹੈ। ਇਹ ਤਾਂ ਨਹੀਂ ਹੁੰਦਾ ਵੀ ਮੰਨ ਲਓ ਆਪਣੇ ਘਰ ਦਾ ਕੋਈ ਬੰਦਾ ਕਹੇ ਕਿ ਮੇਰਾ ਤਾਂ ਦਿਲ ਦੇ ਵਿੱਚ ਧੜਕਣ ਵੱਧ ਗਈ ਜਾਂ ਮੈਨੂੰ ਹਾਰਟ ਅਟੈਕ ਹੋ ਗਿਆ ਜਾਂ ਕੋਈ ਵੀ ਗੱਲ ਹੋ ਗਈ, ਤਾਂ ਆਪਾਂ ਉਹਦਾ ਆਪਰੇਸ਼ਨ ਤਾਂ ਨਹੀਂ ਕਰਨਾ ਸ਼ੁਰੂ ਕਰ ਦਿੰਦੇ। ਆਪਰੇਸ਼ਨ ਕਰਨਾ ਜਾਂ ਨਾਰਮਲ ਦਵਾਈ ਦੇਣੀ ਜਾਂ ਕੀ ਕਰਨਾ ਹੈ, ਇਹ ਡਿਪੈਂਡ ਕਰਦਾ ਹੈ ਡਾਕਟਰ ਦਾ ਡਿਸੀਜਨ ਵੀ ਉਹ ਕਿਵੇਂ ਬੰਦੇ ਨੂੰ ਟਰੀਟ ਕਰਦਾ ਹੈ। ਈਵਨ ਕਿ ਆਪਾਂ ਕਈ ਵਾਰੀ ਮਰੀਜ਼ ਨੂੰ 4-5 ਜਣੇ, 6 ਜਣੇ ਵੀ ਲੈ ਕੇ ਜਾਂਦੇ ਆ ਤਾਂ ਡਾਕਟਰ ਸਾਰਿਆਂ ਦਾ ਇਲਾਜ ਨਹੀਂ ਕਰਦਾ, ਡਾਕਟਰ ਸਿਰਫ ਮਰੀਜ਼ ਦਾ ਇਲਾਜ ਕਰਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮਰੀਜ਼ ਕੌਣ ਆ। ਠੀਕ ਹੈ ਜੀ। ਮਰੀਜ਼ ਦੇ ਨਾਲ ਆਪਾਂ ਹਸਪੀਟਲ ਦੇ ਵਿੱਚ ਕਿੰਨੇ ਕਿੰਨੇ ਜਾਣੇ ਬੈਠੇ ਹੁੰਦੇ ਆ। ਇਹ ਥੋੜ੍ਹੀ ਹੁੰਦਾ ਵੀ ਆਪਾਂ ਮਰੀਜ਼ ਨੂੰ ਆਪੇ ਇੰਜੈਕਸ਼ਨ ਲਾਈ ਜਾਈਏ, ਆਪੇ ਸਾਰਾ ਕੁਝ ਕਰ ਲਿਆ। ਆਪਾਂ ਤਾਂ ਇਸ ਕਿਸਮ ਨਾਲ ਮਰੀਜ਼ ਨੂੰ ਮਾਰ ਦਾਂਗੇ ਆਪ, ਕਿਉਂਕਿ ਸਾਨੂੰ ਕੀ ਪਤਾ ਵੀ ਕਿਹੜੀ ਦਵਾਈ ਦੇਣੀ ਹੈ, ਕਿਹੜਾ ਇੰਜੈਕਸ਼ਨ ਲੱਗਣਾ, ਆਪਰੇਸ਼ਨ ਹੋਣਾ ਜਾਂ ਨਹੀਂ ਹੋਣਾ। ਆਪਾਂ ਐਵੇਂ ਅਗਲੇ ਦੇ ਚੀਰੇ ਲਾ ਕੇ ਵੀ ਹਾਂ ਡਾਕਟਰ ਨੇ ਚੀਰਾ ਲਾਉਣਾ, ਘਰੇ ਸਬਜ਼ੀ ਕੱਟਣ ਵਾਲੀਆਂ ਕਰਦਾਂ ਨਾਲ ਆਪਣੇ ਘਰ ਦੇ ਜੀ ਨੂੰ ਵੱਢ ਟੁੱਕ ਕੇ ਤੇ ਆਪਾਂ ਉਹਦੀ ਜਾਨ ਲੈ ਲਈਏ, ਕਾਤਲ ਬਣ ਜਾਈਏ, ਹੈ ਨਾ। ਇੱਕ ਤਾਂ ਘਰ ਦਾ ਜੀ ਜਾਵੇ, ਦੂਜਾ ਅਸੀਂ ਗੁਨਾਹਗਾਰ ਬਣ ਜਾਈਏ। ਸੋ ਇਹ ਜਿਹੜਾ ਫੈਸਲਾ ਹੈ, ਅਸੀਂ ਸਿਰਫ ਡਾਕਟਰ ਤੱਕ ਗੱਲ ਪਹੁੰਚਾਉਣੀ ਹੁੰਦੀ ਹੈ, ਬਾਕੀ ਫੈਸਲੇ ਜਿਹੜੇ ਆ ਡਾਕਟਰ ਨੇ ਲੈਣੇ ਹੁੰਦੇ ਆ। ਲੇਕਿਨ ਹੋਇਆ ਕੀ ਇੱਥੇ ਕਿ ਜਿਹੜਾ ਡਾਕਟਰ ਆ ਬੇਈਮਾਨ ਆ। ਡਾਕਟਰ ਤੋਂ ਭਾਵ ਵੀ ਜਿਹੜੇ ਪੰਚਾਇਤਾਂ ਦੇ ਕੰਮ ਹੁੰਦੇ ਆ ਹੋਣੇ ਚਾਹੀਦੇ ਸੀ, ਇਹ ਘੱਟੋ ਘੱਟ ਇੰਜੀਨੀਅਰਾਂ ਦੇ ਕੰਮ ਸੀ। ਤੁਹਾਨੂੰ ਕੋਈ ਸ਼ਿਕਾਇਤਾਂ ਨੇ ਕਿ ਤੁਹਾਡੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ, ਤੁਹਾਡੇ ਕਿਤੇ ਹੱਡਾ ਰੋੜੀ ਦਾ ਮੈਨੇਜਮੈਂਟ ਨਹੀਂ ਹੈਗੀ, ਤੁਹਾਡੇ ਕਿਤੇ ਰੂੜੀਆਂ ਨੂੰ ਜਗ੍ਹਾ ਨਹੀਂ ਹੈਗੀ, ਤੁਹਾਡੀ ਜਿਹੜੀ ਪੰਚਾਇਤ ਦੀ ਜਗ੍ਹਾ ਆ ਉਹ ਕਿਸੇ ਨੇ ਵੀ ਦੱਬੀ ਹੋਈ ਆ, ਕਬਜ਼ਾ ਕਰਕੇ ਬੈਠਾ ਹੋਇਆ, ਜਾਂ ਤੁਹਾਡੇ ਕਿਤੇ ਕੋਈ ਹੋਰ ਪਿੰਡਾਂ ਦੀਆਂ ਸਮੱਸਿਆ ਨੇ, ਕੋਈ ਸਕੂਲ ਨਹੀਂ ਹੈਗਾ, ਕੋਈ ਬਿਜਲੀ ਦੇ ਪ੍ਰਬੰਧ ਨਹੀਂ ਹੈਗੇ, ਸੜਕਾਂ ਨਹੀਂ ਬਣੀਆਂ, ਤਾਂ ਇਹ ਸਾਰਾ ਪ੍ਰਬੰਧ ਸਰਕਾਰ ਨੇ ਕਰਨਾ ਹੁੰਦਾ। ਲੇਕਿਨ ਇੱਕ ਪੰਚਾਇਤ ਰਿਪਰੈਜ਼ੈਂਟੇਸ਼ਨ ਲੈ ਕੇ ਜਾਂਦੀ ਹੁੰਦੀ ਹੈ ਅਫਸਰਾਂ ਦੇ ਕੋਲ, ਅਫਸਰਾਂ ਨੇ ਕਰਨਾ ਹੁੰਦਾ। ਲੇਕਿਨ ਇੱਥੇ ਅਫਸਰ ਜਿਹੜੇ ਆ ਤੁਹਾਡੇ ਗਲ ਜਿਹੜਾ ਟੱਲੀ ਬੰਨ੍ਹ ਦਿੰਦੇ ਵੀ ਜਾ ਕੇ ਤੁਸੀਂ ਢੋਲ ਵਜਾਉਂਦੇ ਰਹੋ ਤੇ ਲੜਦੇ ਰਹੋ। ਆਪ ਅਫਸਰ ਜਿਹੜੇ ਆ ਡਿਊਟੀਆਂ ਤੇ ਉੱਥੇ ਏਸੀ ਕਮਰਿਆਂ 'ਚ ਬੈਠੇ ਰਹਿੰਦੇ ਆ, ਫਾਈਲਾਂ ਕਾਲੀਆਂ ਕਈ ਨੇ ਵੇਖਿਆ ਨਾ ਤੁਸੀਂ ਸਰਕਾਰੀ ਦਫ਼ਤਰਾਂ ਜਾ ਕਿੰਨੇ ਢੇਰ ਲੱਗੇ ਤੇ ਫਾਈਲਾਂ ਦੇ, ਉਹ ਲਗਭਗ ਝੂਠ ਦੇ ਪਲੰਦੇ ਇਹਨਾਂ ਨੇ ਤਿਆਰ ਕਰ ਕਰਕੇ ਰੱਖੇ ਹੁੰਦੇ। ਜੇ ਇਹਨਾਂ ਦੀ ਇਨਵੈਸਟੀਗੇਸ਼ਨ ਹੋ ਜਾਏ ਤਾਂ ਬਹੁਤ ਕੁਝ ਉਹਦੇ ਵਿੱਚੋਂ ਨਿਕਲਣਾ ਹੈ।
ਸੋ ਉੱਥੇ ਕੰਮ ਤਾਂ ਕਰਨਾ ਸੀ ਪੰਚਾਇਤ ਨੇ। ਹੁਣ ਮੰਨ ਲਓ ਜੇ ਕੋਈ ਤੁਹਾਨੂੰ ਪ੍ਰੋਬਲਮ ਸੀ, ਹੁਣ ਪੰਚਾਇਤ ਜਿਹੜੇ ਅਫਸਰ ਸੀ, ਸਰਕਾਰ ਸੀ, ਉਹਨਾਂ ਨੇ ਆ ਕੇ ਤੁਹਾਡਾ ਉੱਥੇ ਸਰਵੇ ਕਰਦੇ, ਸਰਵੇ ਦੇ ਵਿੱਚੋਂ ਕਈ ਚੀਜ਼ਾਂ ਨਿਕਲਦੀਆਂ ਕਿ ਪਾਣੀ ਦੀ ਢਾਲ ਕਿੱਧਰ ਨੂੰ ਆ, ਪਾਣੀ ਦਾ ਸਭ ਤੋਂ ਵਧੀਆ ਜਿਹੜਾ ਪ੍ਰਬੰਧ ਆ ਕੱਢਣ ਦਾ ਉਹ ਕਿੱਧਰ ਨੂੰ ਜਾ ਸਕਦਾ ਸੀ। ਜਿੱਥੇ ਮੰਨ ਲਓ ਕਿਤੇ ਕੋਈ ਕਹਿ ਰਿਹਾ ਕਿ ਇੱਥੇ 30 ਸਾਲ ਤੋਂ ਪਾਣੀ ਪੈ ਰਿਹਾ, ਜੇ ਉੱਥੇ ਮੰਨ ਲਓ ਲੋੜ ਵੀ ਨਹੀਂ ਹੈਗੀ ਤਾਂ ਉੱਥੇ ਇੰਜੀਨੀਅਰ ਆ ਕੇ ਦੇਖਣ ਜਿਹੜੇ ਇਮਾਨਦਾਰ ਹੋਣ, ਕਿਉਂਕਿ ਇਹਦੇ ਵਿੱਚ ਬੇਈਮਾਨੀ ਉਹ ਵੀ ਕਰ ਜਾਂਦੇ, ਕਿਉਂਕਿ ਸਿਸਟਮ ਹੀ ਜਦੋਂ ਬੇਈਮਾਨ, ਜਿੱਥੇ ਜੱਜ ਤੁਹਾਡੇ ਸਾਹਮਣੇ ਮੈਂ ਦੱਸਦਾ ਕਿ ਬੇਈਮਾਨੀਆਂ ਕਰਦੇ ਹੋਣ ਵੀ ਗਵਾਹ ਸਾਹਮਣੇ ਪੇਸ਼ ਹੋ ਰਿਹਾ ਤਾਂ ਜੱਜ ਉਹਦੀਆਂ ਗਵਾਹੀਆਂ ਨਾ ਲੈਂਦਾ ਹੋਵੇ, ਤਾਂ ਇੱਥੇ ਫਿਰ ਆਮ ਕਰਕੇ ਬੇਈਮਾਨੀਆਂ ਛੋਟੇ ਛੋਟੇ ਜਿਹੜੇ ਪਟਵਾਰੀ ਲੈਵਲ ਤੇ ਹੋਰ ਲੈਵਲ ਤੇ ਬੜੀਆਂ ਬੇਈਮਾਨੀਆਂ ਹੁੰਦੀਆਂ ਨੇ। ਪਰ ਮੈਂ ਇੱਕ ਚੰਗੇ ਸਿਸਟਮ ਦੀ ਗੱਲ ਕਰ ਰਿਹਾ ਵੀ ਜਦੋਂ ਉੱਥੇ ਤੁਹਾਡੀ ਸ਼ਿਕਾਇਤ ਜਾਵੇ, ਤੁਹਾਡੀ ਡਿਮਾਂਡ ਉੱਠੇ, ਤਾਂ ਸਿਸਟਮ ਆਵੇ ਤੁਹਾਡੇ ਕੋਲ, ਉਹ ਉੱਥੇ ਨੋਟ ਕਰਕੇ ਜਾਵੇ, ਸਰਵੇ ਕਰਕੇ ਜਾਵੇ ਵੀ ਪਾਣੀ ਦੀ ਅਸਲ ਨਿਕਾਸੀ ਕਿੱਧਰੋਂ ਹੋ ਸਕਦੀ, ਕਿਹੜਾ ਸੌਖਾ ਕੰਮ ਹੈ, ਤੁਹਾਨੂੰ ਲੋੜ ਕੀ ਸੀ ਲੜਨ ਦੇ ਵਿੱਚ। ਲੇਕਿਨ ਸਿਸਟਮ ਨੂੰ ਪਤਾ ਆ ਵੀ ਸਾਨੂੰ ਗਧਿਆਂ ਦੀ ਲੋੜ ਆ, ਇਸ ਕਰਕੇ ਗਧੇ ਜਿਹੜੇ ਆਪਸ ਵਿੱਚ ਲੜਦੇ ਰਹਿੰਦੇ ਆ। ਬਾਹਰਲੇ ਹੁਣ ਮੰਨ ਲਓ ਇੱਥੇ ਆਪਣੇ ਇੰਡੀਆ ਦੇ ਵਿੱਚ ਇਹ ਹੁੰਦਾ ਨਾ ਕਿ ਕਿਸੇ ਦੀ ਕੋਠੀ ਕਿਰਾਏ ਤੇ ਲੈ ਕੇ ਦੱਬ ਲਓ, ਮਾਲਕ ਜਿਹੜਾ ਧੱਕੇ ਖਾਂਦਾ ਫਿਰਦਾ, ਕਿਰਾਏਦਾਰ ਮੁੱਛਾਂ ਨੂੰ ਵੱਟ ਦੇ ਕੇ ਘਰੇ ਸ਼ਰਾਬਾਂ ਪੀਂਦਾ ਹੁੰਦਾ ਹੈ, ਗੁੰਡੇ ਵਾੜ ਕੇ ਬੈਠਾ ਹੁੰਦਾ, ਨਜ਼ਾਰੇ ਲੈ ਰਿਹਾ ਹੁੰਦਾ ਹੈ। ਉਹ ਕੌਣ ਸਿਖਾ ਰਿਹਾ ਹੈ? ਇਹ ਸਿਸਟਮ ਸਿਖਾ ਰਿਹਾ ਨਾ ਤੁਹਾਨੂੰ। ਕਿਤੇ ਮੰਨ ਲਓ ਕਿ ਕਿਸੇ ਦੀ ਜ਼ਮੀਨ ਦਾ ਕਬਜ਼ਾ ਹੋ ਗਿਆ, ਉਹਨੇ ਕਈ ਸਾਲ ਮੁਕੱਦਮਾ ਲੜ ਕੇ ਕਬਜ਼ਾ ਛੁਡਾ ਲਿਆ, ਫਿਰ ਉੱਥੇ ਕਬਜ਼ਾ ਲੈਣ ਕੌਣ ਜਾਂਦਾ? ਆਮ ਲੋਕ ਬੰਦੂਕਾਂ ਲੈ ਕੇ, ਟਰੈਕਟਰ ਲੈ ਕੇ ਜਾਣਗੇ ਜੀ ਲੜਨ ਮਰਨ ਵਾਸਤੇ, ਉੱਥੇ ਵੀ ਕਈ ਥਾਵੇਂ ਕਤਲ ਵੀ ਹੋ ਜਾਂਦੇ ਆ। ਇਹ ਸਾਰਾ ਕੁਝ ਕਰਨ ਦੀ ਜ਼ਿੰਮੇਵਾਰੀ ਕਿਹਦੀ ਬਣਦੀ? ਸਰਕਾਰ ਦੀ ਬਣਦੀ ਸੀ, ਪੁਲਿਸ ਦੀ ਬਣਦੀ ਸੀ। ਠੀਕ ਹੈ ਜੀ, ਪੁਲਿਸ ਨੇ ਆਪ, ਕਿਉਂਕਿ ਜਦੋਂ ਕੋਰਟ ਦੇ ਆਰਡਰ ਆ ਗਏ, ਸਾਰਾ ਕੁਝ ਹੋ ਗਿਆ, ਤਾਂ ਪੁਲਿਸ ਤੁਹਾਨੂੰ ਆਪ ਕਬਜ਼ਾ ਇੱਜ਼ਤ ਦੇ ਨਾਲ ਦਵਾਵੇ, ਉੱਥੇ ਕੋਈ ਲੜਾਈ ਝਗੜਾ ਨਾ ਹੋਵੇ, ਜੇ ਕੋਈ ਕਰੇ ਤਾਂ ਪੁਲਿਸ ਉਹਨਾਂ ਦੇ ਖਿਲਾਫ ਕਾਰਵਾਈ ਕਰੇ। ਹੁਣ ਇਹ ਚੀਜ਼ਾਂ ਬਾਹਰਲੇ ਮੁਲਕਾਂ 'ਚ ਕਿਉਂ ਨਹੀਂ ਹੁੰਦੀਆਂ? ਕਦੇ ਸੁਣਿਆ ਵੀ ਕੋਈ ਪ੍ਰਾਪਰਟੀ ਪਿੱਛੇ ਬੰਦੇ ਮਾਰਤੇ ਹੋਣ ਕਿਸੇ ਨੇ? ਠੀਕ ਹੈ ਜੀ, ਜਾਂ ਕਿਸੇ ਨੇ ਕੋਈ ਕਿਰਾਏ ਤੇ ਘਰ ਲੈ ਕੇ ਦੱਬ ਲਿਆ, ਜਾਂ ਕਿਸੇ ਦਾ ਦਫ਼ਤਰ ਦੱਬ ਗਏ ਜੀ, ਜਾਂ ਕਿਸੇ ਦੀ ਕੋਈ ਪੈਲੀ ਵਾਹ ਲਈ ਬਾਹਰ, ਇਦਾਂ ਕਿਤੇ ਸੁਣਿਆ? ਉੱਥੇ ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਉੱਥੇ ਪਤਾ ਵੀ ਸਿਸਟਮ ਦੀ ਡਾਂਗ ਚੱਲ ਜਾਣੀ ਹੈ, ਉੱਥੇ ਪਤਾ ਵੀ ਜੇ ਝੂਠੇ ਮੁਕੱਦਮੇ ਦਰਜ ਕਰਾਵਾਂਗੇ ਤਾਂ ਬਿਲੀਅਨਸ ਤੋਂ ਬਿਲੀਅਨਸ ਡਾਲਰ ਜਿਹੜੇ ਆ ਫਾਈਨ ਵੀ ਤੁਹਾਨੂੰ ਪੈ ਸਕਦਾ ਹੈ, ਕਈ ਕਈ ਮਿਲੀਅਨ ਜਿਹੜਾ ਪਾਉਂਡ ਆ ਡਾਲਰਾਂ ਦੇ ਹਿਸਾਬ ਨਾਲ ਉਹ ਫਾਈਨ ਠੋਕੂਗੀ ਸਰਕਾਰ ਤੁਹਾਨੂੰ। ਇਸ ਕਰਕੇ ਕੋਈ ਬੰਦਾ ਝੂਠੀ ਗਵਾਹੀ ਨਹੀਂ ਦਿੰਦਾ, ਕੋਈ ਝੂਠੇ ਪਰਚੇ ਦਰਜ ਨਹੀਂ ਕਰਾਉਂਦਾ। ਔਰ ਜੇ ਕੋਈ ਤੁਹਾਡੇ ਜਿਹੜੇ ਇੱਥੇ ਐਮਪੀ, ਐਮਐਲਏ, ਮੇਅਰ ਵੀ ਹੁੰਦੇ, ਉਹ ਤੁਹਾਡੀਆਂ ਸ਼ਿਕਾਇਤਾਂ ਸੁਣਦੇ ਆ, ਉਹ ਸ਼ਿਕਾਇਤਾਂ ਦਾ ਫਿਰ ਪ੍ਰਬੰਧ ਕਰਦੇ ਵੀ ਇਹਦਾ ਹੱਲ ਕੀ ਹੋ ਸਕਦਾ ਹੈ। ਤੁਸੀਂ ਆਪਸ ਦੇ ਵਿੱਚ ਲੜਨ ਦੀ ਬਜਾਏ ਨਾ ਡੀਸੀਆਂ ਦੇ ਕਿਉਂ ਨਹੀਂ ਗੱਡ 'ਚ ਗੂਠਾ ਦਿੰਦੇ? ਹਰ ਇੱਕ ਜ਼ਿਲ੍ਹੇ ਦਾ ਡੀਸੀ ਜਿਹੜਾ ਆ ਉਹ ਬਿਲਕੁਲ ਕਰਪਟ ਹੁੰਦਾ ਆ, ਉਹ ਮਹਾ ਠੱਗ ਹੁੰਦਾ ਆ, ਠੀਕ ਹੈ ਜੀ, ਉਹ ਤੁਹਾਨੂੰ ਲੜਨ ਮਰਨ ਲਈ ਛੱਡ ਦਿੰਦਾ ਆ। ਡੀਸੀ, ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਕਿ ਡੀਸੀ ਜ਼ਿਲ੍ਹੇ ਦਾ ਧੁਰਾ ਹੁੰਦਾ ਆ। ਇੱਕ ਐਸਐਸਪੀ ਦਾ ਫਿਰ ਵੀ ਚਲੋ ਉਹਦੇ ਕੋਲ ਸਿਰਫ ਸਿਕਿਉਰਿਟੀ ਦਾ ਮਸਲਾ ਹੁੰਦਾ ਹੈ ਨਾ, ਲੇਕਿਨ ਤੁਸੀਂ ਡੀਸੀ ਦੇ ਕੋਲ ਪੁਲਿਸ ਦੀ ਸ਼ਿਕਾਇਤ ਵੀ ਲੈ ਕੇ ਜਾ ਸਕਦੇ ਹੋ, ਤੁਸੀਂ ਡੀਸੀ ਦੇ ਕੋਲ ਪੰਚਾਇਤ ਦੀ ਸ਼ਿਕਾਇਤ ਵੀ ਕਰ ਸਕਦੇ ਹੋ, ਤੁਸੀਂ ਡੀਸੀ ਦੇ ਕੋਲ ਨਗਰ ਨਿਗਮ ਦੀ ਸ਼ਿਕਾਇਤ ਕਰ ਸਕਦੇ ਹੋ, ਤੁਸੀਂ ਡੀਸੀ ਦੇ ਕੋਲ ਜ਼ਿਲ੍ਹਾ ਪੰਚਾਇਤ ਦੀ, ਜ਼ਿਲ੍ਹਾ ਪ੍ਰੀਸ਼ਦ ਦੀ ਸ਼ਿਕਾਇਤ ਕਰੋ, ਤੁਸੀਂ ਕਿਸੇ ਪ੍ਰਾਈਵੇਟ ਸਕੂਲ ਦੀ ਸ਼ਿਕਾਇਤ ਕਰੋ, ਈਵਨ ਕਿ ਕੋਈ ਹਲਵਾਈ ਵੀ ਛੋਟੇ ਪੱਧਰ ਤੇ ਨਕਲੀ ਮਠਿਆਈਆਂ ਵੀ ਵੇਚ ਰਿਹਾ ਨਾ, ਤੁਸੀਂ ਉਹਦੀ ਵੀ ਸ਼ਿਕਾਇਤ ਡੀਸੀ ਕੋਲ ਕਰ ਸਕਦੇ ਹੋ। ਜਿਹੜਾ ਸਿਵਲ ਹਸਪੀਟਲ ਆ ਜਾਂ ਹੈਲਥ ਡਿਪਾਰਟਮੈਂਟ ਆ ਜ਼ਿਲ੍ਹੇ ਦਾ, ਉਹਦੀ ਸ਼ਿਕਾਇਤ ਵੀ ਡੀਸੀ ਕੋਲ ਜਾ ਸਕਦੀ ਹੈ। ਠੀਕ ਹੈ ਜੀ, ਡੀਸੀ ਇੰਨੀ ਪਾਵਰ ਰੱਖਦਾ ਇੱਕ ਜ਼ਿਲ੍ਹੇ ਦੀ। ਸੋ ਇਹ ਸਾਰੇ ਮਸਲੇ, ਇਹ ਸਾਰੇ ਕੰਮ ਤਾਂ ਡੀਸੀ ਨੇ ਆਪ ਕਰਾਉਣੇ ਹੁੰਦੇ ਆ। ਡੀਸੀ ਜ਼ਿੰਮੇਵਾਰ ਬਣਾਵੇ ਪੰਚਾਇਤਾਂ ਨੂੰ। ਹੁਣ ਇੱਥੇ ਹੁੰਦਾ ਕੀ ਆ, ਕੋਈ ਘਟੀਆ ਜਿਹਾ ਐਮਐਲਏ, ਕੋਈ ਮੰਤਰੀ ਫੁਕਰਾ ਜਿਹਨੂੰ ਆਪਾਂ ਕਹੀਏ, ਉਹ ਲਾਈਵ ਹੋ ਕੇ ਤੁਰੇ ਫਿਰਨਗੇ ਜੀ ਪਿੰਡੋਂ ਪਿੰਡ, ਆ ਇੱਥੇ ਕੀ ਹੋ ਰਿਹਾ ਜੀ, ਆ ਡੀਸੀ ਸਾਹਿਬ ਨੂੰ ਸੱਦੋ ਜੀ, ਆ ਤਹਿਸੀਲਦਾਰ ਸਾਹਿਬ ਨੂੰ ਸੱਦੋ, ਆ ਸਫਾਈ ਕਿਉਂ ਨਹੀਂ ਹੋਈ ਜੀ, ਆ ਐਂ ਕਿਉਂ ਨਹੀਂ ਹੋਇਆ ਜੀ, ਫਟਾਫਟ ਸਫਾਈ ਕਰਾਓ। ਉੱਥੇ ਕਾਰਵਾਈ ਕਿਉਂ ਨਹੀਂ ਹੁੰਦੀ? ਇੱਕ ਐਮਐਲਏ ਜਦੋਂ ਮੌਕੇ ਤੇ ਜਾਂਦਾ ਆ, ਉਹਨੂੰ ਪਤਾ ਲੱਗਦਾ ਵੀ ਇੱਥੇ ਖਾਮੀ ਆ, ਉਹ ਮਾੜਾ ਜਿਹਾ ਆਰਡਰ ਊਡਰ ਕਰਕੇ ਉੱਥੋਂ ਚਲਾ ਜਾਂਦਾ। ਇੱਕ ਲੋਕਾਂ ਨੂੰ ਲੱਗਦਾ ਕਿ ਬੱਲੇ ਬੱਲੇ ਬੱਲੇ, ਬੜਾ ਕੰਮ ਕਰਤਾ ਜੀ ਐਮਐਲਏ ਨੇ ਅੱਜ, ਬੜੀ ਅੱਜ ਡੀਸੀ ਦੀ ਖਿਚਾਈ ਕਰਤੀ ਮੰਤਰੀ ਨੇ। ਲੇਕਿਨ ਸਵਾਲ ਹੈ ਵੀ ਉੱਥੇ ਉਹ ਕੰਮ ਹੋਇਆ ਕਿਉਂ ਜਿੱਥੇ ਇੱਕ ਮੰਤਰੀ ਨੂੰ ਜਾਣਾ ਪਵੇ? ਤਾਂ ਉਹ ਡੀਸੀ ਨੂੰ ਡਿਸਮਿਸ ਕਿਉਂ ਨਹੀਂ ਕਰਦਾ? ਉਹ ਜਿਹੜਾ ਜਿੰਨੇ ਸਾਲ ਦਾ ਉਹ ਕੰਮ ਨਹੀਂ ਹੋਇਆ, ਪੈਂਡਿੰਗ ਪਿਆ, ਤਾਂ ਉਹ ਡੀਸੀ ਦੀ ਤਨਖਾਹ ਦੇ ਵਿੱਚੋਂ ਕਿਉਂ ਨਹੀਂ ਹਰਜਾਨੇ ਭਰੇ ਜਾਂਦੇ? ਕਿਉਂਕਿ ਉੱਥੇ ਰਿਸਪੌਂਸਿਬਿਲਟੀ ਨਹੀਂ ਫਿਕਸ ਕੀਤੀ ਜਾਂਦੀ। ਇੱਥੇ ਤਮਾਸ਼ਾ ਬਣਾਇਆ ਜਾ ਰਿਹਾ ਸਾਰੇ ਸਿਸਟਮ ਦਾ। ਠੀਕ ਹੈ ਜੀ, ਇੱਥੇ ਐਮਐਲਏ, ਮੰਤਰੀ, ਮੁੱਖ ਮੰਤਰੀ ਸਾਰੇ ਤੁਹਾਨੂੰ ਬੇਵਕੂਫ ਬਣਾ ਰਹੇ ਆ। ਕੁਲਦੀਪ ਧਾਲੀਵਾਲ ਪਹਿਲਾਂ ਜੀ, ਉਦੋਂ ਪਹਿਲਾਂ ਵੀ ਬਾਦਲ ਸਾਹਿਬ ਸੰਗਤ ਦਰਸ਼ਨ ਕਰਦੇ ਹੁੰਦੇ ਸੀ, ਲੋਕ ਸ਼ਿਕਾਇਤਾਂ ਲੈ ਲੈ ਕੇ ਜਾਂਦੇ ਹੁੰਦੇ ਸੀ। ਸਵਾਲ ਇਹ ਆ ਵੀ ਜਿਹੜੀਆਂ ਸ਼ਿਕਾਇਤਾਂ ਬਾਦਲ ਸਾਹਿਬ ਤੱਕ ਜਾ ਰਹੀਆਂ ਨੇ, ਉਹ ਪਹਿਲਾਂ ਥੱਲੇ ਲੈਵਲ ਤੇ ਹੱਲ ਕਿਉਂ ਨਹੀਂ ਹੋਈਆਂ ਗਈਆਂ? ਜਿਹੜੇ ਜਿਹੜੇ ਆਰਡਰ ਬਾਦਲ ਸਾਹਿਬ ਨੇ ਉੱਥੇ ਕਿਹਾ ਡੀਸੀ ਸਾਹਿਬ ਦੇਖਿਓ ਜੀ, ਐਸਐਸਪੀ ਸਾਹਿਬ ਦੇਖਿਓ ਜੀ, ਲੋਕਾਂ ਨੂੰ ਲੱਗਿਆ ਕਿ ਬਾਦਲ ਸਾਹਿਬ ਤਾਂ ਸੰਗਤ ਦਰਸ਼ਨ ਕਰਨ ਲੱਗ ਪਏ, ਮੌਕੇ ਦੇ ਸ਼ਿਕਾਇਤਾਂ ਦੇ ਹੱਲ ਹੁੰਦੇ ਆ। ਉੱਥੇ ਕਿਸੇ ਅਫਸਰ ਨੂੰ ਰਿਸਪੌਂਸੀਬਲ ਬਣਾਇਆ ਵੀ ਲੋਕ ਇੰਨੇ ਧੱਕੇ ਖਾ ਕੇ ਤਾਂ ਉੱਪਰ ਤੱਕ ਆਉਂਦੇ ਆ, ਮੁੱਖ ਮੰਤਰੀ ਨੂੰ ਸੰਗਤ ਦਰਸ਼ਨ ਲਾਉਣੇ ਪੈਂਦੇ ਆ? ਕਿਉਂ ਜੀ? ਕਿਉਂਕਿ ਸਿਸਟਮ ਜਿਹੜਾ ਗਲ ਚੁੱਕਿਆ, ਸੜ ਚੁੱਕਿਆ, ਜਿਹਦੀ ਲਾਸ਼ ਤੁਸੀਂ ਢੋ ਰਹੇ ਹੋ ਆਪਣੇ ਮੋਢਿਆਂ ਦੇ ਉੱਪਰ। ਜਿਹੜਾ ਇੱਟ ਇੱਟ ਰੋੜਾ ਡਾਂਗ ਸੋਟਾ ਚੱਲਿਆ, ਉੱਥੇ ਗਰੀਬਾਂ ਦਾ ਨੁਕਸਾਨ ਹੋਇਆ। ਮੈਂ ਕਹੂੰਗਾ ਵੀ ਇਹ ਸਾਰੇ ਦਾ ਸਾਰਾ ਠੀਕਰਾ ਜਿਹੜਾ ਡੀਸੀ ਦੇ ਸਿਰ ਤੇ ਭੰਨਿਆ ਜਾਵੇ, ਉਹਨੂੰ ਪਤਾ ਲੱਗੇ, ਤਾਂ ਕਿ ਹੋਰ ਵੀ ਮਿਸਾਲਾਂ ਬਣਨ ਵੀ ਇਹੋ ਜਿਹੇ ਡੀਸੀ ਕਦੇ ਗੁਨਾਹ ਨਾ ਕਰ ਸਕਣ। ਕਿਉਂਕਿ ਸਿਸਟਮ ਦੇ ਕੋਲ ਪਾਵਰਾਂ ਇੰਨੀਆਂ ਜ਼ਿਆਦਾ ਨੇ ਵੀ ਉਹ ਲੋਕਾਂ ਦਾ ਕਚੁੰਬਰ ਨਿਕਲਿਆ ਪਿਆ, ਲੋਕ ਵੀ ਡਰ ਰਹੇ। ਲੋਕ ਆਪ ਇਹਨਾਂ ਲੋਕਾਂ ਦੇ ਨਾਲ ਲੜਨ ਦੀ ਬਜਾਏ, ਆਪਣੇ ਹੱਕ ਲੈਣ ਦੀ ਬਜਾਏ ਆਪਸ ਦੇ ਵਿੱਚ ਲੜਨਾ ਸੌਖਾ ਆ। ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਕੁੱਟਣਾ ਬਹੁਤ ਸੌਖਾ ਆ, ਬੱਚਿਆਂ ਦੇ ਚਪੇੜਾਂ ਮਾਰਨੀਆਂ ਬਹੁਤ ਸੌਖੀਆਂ, ਲੇਕਿਨ ਜਦੋਂ ਉਹ ਸਾਹਮਣੇ ਖੜਾ ਹੋਵੇ ਨਾ ਡਾਂਗ ਲੈ ਕੇ, ਉਹਦੇ ਨਾਲ ਲੜਨਾ ਬਹੁਤ ਔਖਾ ਹੈ। ਅਸਲ ਸੂਰਮਾ ਉਹ ਹੁੰਦਾ ਜਿਹੜਾ ਬਾਹਰਲੇ ਫਿਰ ਜਿਹੜਾ ਜਾਬਰ ਆ, ਜ਼ੁਲਮ ਦੇ ਖਿਲਾਫ ਆਵਾਜ਼ ਉਠਾਵੇ, ਉਹਨੂੰ ਸੂਰਮਾ ਮੰਨਿਆ ਜਾਂਦਾ। ਘਰ ਵਾਲੀ ਜਨਾਨੀ ਨੂੰ ਜਿਹੜਾ ਮਰਜ਼ੀ ਕੁੱਟ ਲੇ। ਆਪਸ ਦੇ ਵਿੱਚ ਤਾਂ ਤੁਸੀਂ ਬਥੇਰੀ ਵਾਰੀ ਲੜ ਪੈਂਦੇ ਹੋ, ਬਥੇਰੇ ਦੰਗੇ ਫਸਾਦ ਇੱਥੇ ਹੁੰਦੇ ਰਹੇ, ਲੇਕਿਨ ਤੁਹਾਨੂੰ ਕੋਈ ਕਦੇ ਕੁਝ ਇਹਨਾਂ ਚੀਜ਼ਾਂ ਦੇ ਵਿੱਚੋਂ ਮਿਲਿਆ? ਸਿਰਫ ਇੱਕ ਸਿਆਸਤ ਆ ਤੁਹਾਡੇ ਸਿਰ ਦੇ ਵਿੱਚ ਛਿੱਤਰ ਇੱਕ ਦੂਜੇ ਤੋਂ ਮਰਵਾਉਣ ਦੀ, ਔਰ ਉਹ ਦਫ਼ਤਰਾਂ ਦੇ ਵਿੱਚ ਬੈਠੇ ਮਜ਼ੇ ਲੈ ਰਹੇ। ਠੀਕ ਹੈ ਜੀ, ਇੱਥੇ ਸਾਨੂੰ ਸਿਖਾਇਆ ਜਾਂਦਾ ਹੈ ਜੀ ਵੀ ਆ ਗੁਰੂ ਦਰੋਣਾਚਾਰਿਆ, ਮੈਂ ਗਧਿਆਂ ਦੀ ਗੱਲ ਵੀ ਕਰ ਰਿਹਾ ਸੀ, ਗੁਰੂ ਦਰੋਣਾਚਾਰਿਆ ਨੇ ਏਕਲਵਿਆ ਦਾ ਅੰਗੂਠਾ ਉਹ ਮੰਗਿਆ ਤੇ ਉਹਨੇ ਵੱਢ ਕੇ ਦੇ ਦਿੱਤਾ। ਹੁਣ ਏਕਲਵਿਆ ਨੇ ਕਿੰਨੀ ਮਿਹਨਤ ਕੀਤੀ, ਕਿੰਨੇ ਸਾਲ ਦੀ ਉਹਦੀ ਤਪੱਸਿਆ ਸੀ, ਉਸ ਮਿਹਨਤ ਦੇ ਵਿੱਚੋਂ ਉਹ ਬੰਦੇ ਨੇ ਤੀਰ ਚਲਾਉਣੇ ਸਿੱਖੇ, ਬੜਾ ਵੱਡਾ ਜਿਹੜਾ ਸੀ ਤੀਰ ਕਮਾਨ ਦਾ ਐਕਸਪਰਟ ਬਣ ਗਿਆ ਬੰਦਾ ਉਹ। ਲੇਕਿਨ ਜਦੋਂ ਦਰੋਣਾਚਾਰਿਆ ਬਾਹਮਣ ਨੂੰ ਪਤਾ ਲੱਗਿਆ ਤੇ ਉਹਨੇ ਉਹਦਾ ਅੰਗੂਠਾ ਵਢਵਾ ਦਿੱਤਾ। ਮੈਂ ਕਹੂੰਗਾ ਵੀ ਉਸ ਏਕਲਵਿਆ ਨਾਮ ਦੇ ਗਧੇ ਨੇ ਥੱਪੜ ਕਿਉਂ ਨਹੀਂ ਮਾਰਿਆ ਉਸ ਦਰੋਣਾਚਾਰਿਆ ਦੇ, ਵੀ ਤੂੰ ਕੌਣ ਹੁੰਨਾ ਮੇਰਾ ਅੰਗੂਠਾ ਮੰਗਣ ਵਾਲਾ?
ਅੱਜ ਅਸੀਂ ਉਹੀ ਸਾਰੇ ਏਕਲਵਿਆ ਦੇ ਤੁਰੇ ਫਿਰਦੇ, ਏਕਲਵਿਆ ਜਿਹੜੇ ਆਪਣੀ ਗੱਲ ਗੱਲ ਤੇ ਆਪਣਾ ਅੰਗੂਠਾ ਵੱਢ ਕੇ ਦੇਣ ਨੂੰ ਤਿਆਰ ਆ, ਸਿਰ ਝੁਕਾ ਕੇ ਗੁਲਾਮਾਂ ਵਾਲੀ ਜ਼ਿੰਦਗੀ ਅਸੀਂ ਜੀ ਰਹੇ ਹਾਂ। ਲੇਕਿਨ ਗਧਿਆਂ ਦੇ ਕੋਲ ਇੱਕੋ ਇੱਕ ਰਾਹ ਆ, ਜਿਵੇਂ ਭੇਡੂ ਨਹੀਂ ਆਪਸ 'ਚ ਸਿੰਗ ਮਾਰ ਮਾਰ ਕੇ ਲੜਦੇ ਆ, ਤੇ ਭੇਡੂ ਗਧਿਆਂ ਦਾ, ਜਾਨਵਰਾਂ ਦਾ, ਜਿਵੇਂ ਮਹਾਰਾਜ ਨੇ ਲਿਖਿਆ ਕਰਤੂਤ ਪਸ਼ੂ ਕੀ ਤੇ ਮਾਨਸ ਜਾਤ, ਮਨੁੱਖਾਂ ਦੇ ਭੇਸ ਦੇ ਵਿੱਚ ਆਪਾਂ ਲੋਕ ਸਾਰੇ ਜਾਨਵਰ ਆ ਜਿਹੜੇ ਆਪਸ ਦੇ ਵਿੱਚ ਲੜ ਰਹੇ। ਜਿਹੜਾ ਬੰਦਾ ਅਸਲ ਦੋਸ਼ੀ ਆ, ਗੁਨਾਹਗਾਰ ਆ, ਤੁਹਾਡੀ ਕਿਸੇ ਦੀ ਹਿੰਮਤ ਨਹੀਂ ਪੈਂਦੀ ਵੀ ਉਹਦੇ ਵੱਲ ਬੋਲੋ। ਕਿਸੇ ਮੀਡੀਆ ਨੇ, ਕਿਸੇ ਆਮ ਲੋਕਾਂ ਨੇ, ਕਿਸੇ ਜਥੇਬੰਦੀ ਨੇ, ਜਿਹੜੀਆਂ ਉੱਥੇ ਧਰਨੇ ਵੀ ਲਾ ਕੇ ਬੈਠੇ ਨੇ, ਉਹ ਬੰਦੇ ਕਿਸੇ ਵੀ ਪਰਮਾਨੈਂਟ ਸੋਲੂਸ਼ਨ ਵੱਲ ਨਹੀਂ ਜਾ ਰਹੇ। ਠੀਕ ਹੈ, ਅੱਜ ਦੋ ਚਾਰ ਬੰਦੇ ਜੇਲ੍ਹ 'ਚ ਹੋ ਜਾਣਗੇ, ਉਹਦਾ ਕੀ, ਕੱਲ੍ਹ ਨੂੰ ਦੂਜੇ ਪਿੰਡ 'ਚ ਹੋ ਜਾਊਗਾ, ਫਿਰ ਤੁਸੀਂ ਕੀ ਕਰੋਗੇ? ਮੈਂ ਕਹਿੰਦਾ ਵੀ ਬਹੁਤੇ ਲੋਕਾਂ ਨੇ, ਹਰ ਇੱਕ ਜ਼ਿਲ੍ਹੇ ਦੇ ਲਗਭਗ ਲਗਭਗ 80-90% ਪੋਪੂਲੇਸ਼ਨ ਨੇ ਕਦੇ ਡੀਸੀ ਦੇ ਦਰਸ਼ਨ ਵੀ ਨਹੀਂ ਕੀਤੇ ਹੋਣਗੇ। ਉਹਨਾਂ ਨੂੰ ਪਤਾ ਹੀ ਨਹੀਂ ਹੋਊਗਾ ਵੀ ਸਾਡੇ ਇੱਥੇ ਡੀਸੀ ਕੌਣ ਹੈ। ਇਹ ਤਾਂ ਤੁਹਾਡੇ ਹਾਲਾਤ ਨੇ। ਹਾਲਾਂਕਿ ਡੀਸੀ ਇੱਕ ਜ਼ਿਲ੍ਹੇ ਦਾ ਧੁਰਾ ਹੁੰਦਾ ਹੈ, ਸਾਰੇ ਸਿਸਟਮ ਇੱਕ ਜ਼ਿਲ੍ਹੇ ਦੇ ਵਿੱਚ ਉਹਦੇ ਆਲੇ ਦੁਆਲੇ ਘੁੰਮਦਾ ਹੁੰਦਾ ਹੈ। ਤਾਂ ਫਿਰ ਚੰਦਭਾਨ ਦੀ ਜਿਹੜੀ ਉੱਥੇ ਗੁੰਡਾਗਰਦੀ ਹੋਈ ਆ, ਜਿਹਨੇ ਵੀ ਕੀਤੀ, ਜਿੱਧਰੋਂ ਵੀ ਹੋਈ ਹੈ, ਉਹਦੀ ਜ਼ਿੰਮੇਵਾਰੀ ਡੀਸੀ ਕਿਉਂ ਨਹੀਂ ਲੈਂਦਾ ਜੀ ਆਪਣੇ ਆਪ ਦੇ ਉੱਪਰ? ਠੀਕ ਹੈ ਜੀ। ਫਿਰ ਇਸ ਗੱਲ ਨੂੰ ਮੀਡੀਆ ਕਿਉਂ ਨਹੀਂ ਜ਼ਿੰਮੇਵਾਰ ਬਣਾਉਂਦਾ? ਕੀ ਲੋੜ ਸੀ ਪਿੰਡ ਵਾਲਿਆਂ ਨੂੰ ਉੱਥੇ ਆ ਕੇ ਲੜਨ ਦੀ? ਉਹ ਤਾਂ ਸਾਰੀ ਕਾਰਵਾਈ ਸਿਸਟਮ ਨੂੰ ਆਪਣੇ ਹੱਥ 'ਚ ਲੈ ਕੇ ਚਾਹੀਦਾ ਸੀ ਵੀ ਜਿੱਥੋਂ ਪਾਣੀ ਦੀ ਨਿਕਾਸੀ ਜਿਵੇਂ ਹੁੰਦੀ, ਜਿਵੇਂ ਵਾਜਬ ਹੁੰਦੀ, ਸਿਸਟਮ ਆਪ ਕਰਾਉਂਦਾ, ਡੀਸੀ ਆਪ ਕਰਾਉਂਦਾ, ਪੰਚਾਇਤ ਅਫਸਰ ਆਪ ਮੌਕੇ ਤੇ ਕਰਦੇ ਆ ਕੇ, ਕਿਉਂਕਿ ਉਹ ਤਨਖਾਹਾਂ ਕਾਹਦੀਆਂ ਲੈ ਰਹੇ? ਜੇ ਤੁਸੀਂ ਇਸੇ ਤਰੀਕੇ ਨਾਲ ਹੀ ਕਰਨਾ, ਫਿਰ ਕਰੀ ਚੱਲੋ। ਫਿਰ ਤਾਂ ਕੋਈ ਤੁਹਾਡੇ ਨਾਲ ਮਰਡਰ ਹੁੰਦਾ, ਕੋਈ ਵੀ ਗੱਲ ਹੁੰਦੀ ਨਾ, ਤੁਸੀਂ ਆਪਸ 'ਚ ਇਨਸਾਫ ਕਰ ਲਿਆ ਕਰੋ। ਫਿਰ ਤਾਂ ਤੁਸੀਂ ਸਾਰੇ ਸਿਸਟਮ ਨੂੰ ਬੰਦ ਕਰ ਦੇਣਾ ਚਾਹੀਦਾ, ਸਾਰੇ ਦਫ਼ਤਰਾਂ ਨੂੰ, ਵੀ ਅਸੀਂ ਹੱਥ ਜੋੜੇ, ਅਸੀਂ ਨਹੀਂ ਕੁਝ ਕਰ ਸਕਦੇ, ਲੋਕਾਂ ਦੀ ਜੋ ਮਰਜ਼ੀ ਉਹ ਕਰ ਲਓ। ਤੁਸੀਂ ਕਿਉਂ ਸਿਰਫ ਤਨਖਾਹਾਂ ਲੈਣ ਵਾਸਤੇ? ਮੈਂ ਤਾਂ ਸਾਰੇ ਸਿਸਟਮ ਨੂੰ ਅਪੀਲ ਕਰੂੰਗਾ, ਯਾਰ ਤੁਸੀਂ ਕੋਈ ਮਾੜੀ ਮੋਟੀ ਸ਼ਰਮ ਕਰ ਲਓ। ਲੋਕ ਪਤਾ ਨਹੀਂ, ਦੇਖੋ ਕਿੰਨੇ ਲੋਕ ਨੇ, ਸੈਂਕੜੇ ਹਜ਼ਾਰਾਂ ਲੱਖਾਂ ਲੋਕ ਜਿਹੜੇ ਆ, ਪਤਾ ਨਹੀਂ ਹੁਣ ਵੀ ਜਦੋਂ ਮੈਂ ਵੀਡੀਓ ਬਣਾ ਰਿਹਾ, ਕਿੰਨੇ ਲੋਕ ਜਿਹੜੇ ਗਟਰ ਦੀ ਗੰਦੇ ਨਾਲਿਆਂ ਦੀ ਸਫਾਈਆਂ ਕਰਦੇ ਹੋਣਗੇ, ਕਿੰਨੇ ਲੋਕ ਜਿਹੜੇ ਨੇ ਬੜਾ ਹਾਰਡ ਵਰਕ ਕਰਦੇ ਹੋਣਗੇ, ਕੋਈ ਮਜ਼ਦੂਰੀ ਕਰ ਰਿਹਾ, ਕੋਈ ਕਿਸੇ ਤਰੀਕੇ ਨਾਲ, ਕੋਈ ਖੇਤਾਂ 'ਚ ਹਲ ਵਾਹ ਰਿਹਾ, ਕੋਈ ਕੁਛ ਵੀ ਕਰ ਰਿਹਾ, ਕੋਈ ਪੱਲੇਦਾਰੀ ਕਰ ਰਿਹਾ, ਹਨਾ, ਕੋਈ ਆਪਣੀ ਦੁਕਾਨਦਾਰੀ ਚਲਾ ਰਿਹਾ। ਸਾਰੇ ਦੇ ਸਾਰੇ ਲੋਕ ਜਿਹੜੇ ਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਤੁਹਾਨੂੰ ਤਨਖਾਹ, ਟੈਕਸ ਦਿੰਦੇ ਆ। ਉਸ ਟੈਕਸ ਦੇ ਨਾਲ ਤੁਸੀਂ ਐਸ਼ਾਂ ਕਰਦੇ ਹੋ। ਲੱਖ ਲੱਖ, 1.5-1.5 ਲੱਖ, 2-2 ਲੱਖ ਰੁਪਏ ਤੁਹਾਡੀਆਂ ਤਨਖਾਹਾਂ ਨੇ, ਤੁਹਾਨੂੰ ਵਧੀਆ ਵਧੀਆ ਕੋਠੀਆਂ ਬੰਗਲੇ ਦਿੱਤੇ ਹੋਏ ਆ, ਗਨਮੈਨ ਦਿੱਤੇ ਆ, ਗੱਡੀਆਂ ਦਿੱਤੀਆਂ ਹੋਈਆਂ ਨੇ, ਠੀਕ ਹੈ ਜੀ। ਕਿੰਨਾ ਹੋਰ ਤੁਹਾਨੂੰ ਕੀ ਚਾਹੀਦਾ? ਫਿਰ ਤੁਸੀਂ ਕੰਮ ਵੀ ਨਹੀਂ ਕਰ ਸਕਦੇ, ਬਿਲਕੁਲ ਨਿਕੰਮੇ ਹੋ ਤੁਸੀਂ। ਜੇ ਬੰਦੇ ਤਨਖਾਹਾਂ ਲੈ ਕੇ ਵੀ ਕੰਮ ਨਹੀਂ ਕਰ ਸਕਦੇ, ਇਹਦਾ ਮਤਲਬ ਬੇਈਮਾਨ ਨੇ। ਸੋ ਲੋੜ ਆ, ਜੇ ਤਾਂ ਤੁਸੀਂ ਕੁਝ ਚਾਹੁੰਦੇ ਹੋ ਵੀ ਚੰਗਾ ਹੋਵੇ, ਤਾਂ ਤੁਸੀਂ ਆਪਣੇ ਸਿਸਟਮ ਨੂੰ ਸੁਧਾਰੋ। ਤੁਸੀਂ ਹੈਲਥ ਸਿਸਟਮ ਨੂੰ, ਜੇ ਮਰੀਜ਼ ਦਾ ਮਰੀਜ਼ ਮਰ ਰਹੇ ਨਾ, ਫਿਰ ਸਵਾਲ ਜਿਹੜੇ ਆ ਡਾਕਟਰਾਂ ਦੇ ਖੜੇ ਹੋਣੇ ਚਾਹੀਦੇ, ਨਾ ਕਿ ਜਿਹੜੇ ਮਰੀਜ਼ ਦੇ ਨਾਲ ਹਸਪੀਟਲ ਗਏ ਨੇ। ਕੋਈ ਮਰੀਜ਼ ਇਹ ਨਾ ਕਹੇ ਵੀ ਮੈਂ ਤਾਂ ਮਰੀਜ਼ ਆ ਜੀ, ਮੇਰੇ ਤੇ ਤਕਲੀਫ ਹੋ ਰਹੀ ਹੈ, ਤੇ ਆਪਣੇ ਘਰਦਿਆਂ ਨੂੰ ਗਾਲਾਂ ਕੱਢੀ ਜਾਵੇ ਵੀ ਤੁਸੀਂ ਮੈਨੂੰ ਹਸਪੀਟਲ 'ਚ ਲੈ ਕੇ ਆਏ ਤੇ ਮੈਂ ਠੀਕ ਨਹੀਂ ਹੋ ਰਿਹਾ। ਇਹ ਤਾਂ ਡਾਕਟਰ ਨੂੰ ਸਵਾਲ ਪੁੱਛਣੇ ਚਾਹੀਦੇ ਆ ਕਿ ਭਾਈ ਦੱਸੋ ਕੀ ਇਲਾਜ ਕਰਨਾ, ਤੁਸੀਂ ਨਹੀਂ ਇਲਾਜ ਕਰ ਸਕਦੇ, ਕਿਸੇ ਹੋਰ ਦੇ ਕੋਲ ਜਾਈਏ ਅਸੀਂ, ਕਿਸੇ ਹੋਰ ਹਸਪੀਟਲ 'ਚ ਜਾਈਏ। ਉਹ ਨਹੀਂ ਕਰਨਾ ਅਸੀਂ। ਅਸੀਂ ਆਪਸ 'ਚ ਲੜਨਾ ਬਹੁਤ ਸੌਖਾ ਸਾਨੂੰ। ਸੋ ਕਰੀ ਜਾਓ ਖੇਹ ਖਰਾਬੀਆਂ ਆਪਣੇ ਸਿਰ 'ਚ, ਮਾਰੀ ਜਾਓ ਜੁੱਤੀਆਂ ਇੱਕ ਦੂਸਰੇ ਦੇ, ਵਧੀਆ ਗੱਲ ਆ। ਇਸੇ ਗੱਲ ਕਰਕੇ ਉਹ ਤੁਹਾਡੇ ਸਿਰ 'ਚ ਉਹਨਾਂ ਨੂੰ ਵੀ ਮੌਕਾ ਮਿਲਦਾ ਹੈ ਰਾਜ ਕਰਨ ਦਾ, ਕਿ ਉਹ ਜਿਹੜੇ ਬੇਈਮਾਨ ਲੋਕ ਨੇ ਤੁਹਾਡੇ ਸਿਰ 'ਚ ਜੁੱਤੀਆਂ ਮਾਰ ਮਾਰ ਕੇ, ਤੁਹਾਨੂੰ ਜਲੀਲ ਕਰ ਕਰਕੇ ਤੁਹਾਡੇ ਤੇ ਰਾਜ ਕਰ ਰਹੇ ਆ ਔਰ ਤੁਸੀਂ ਕਦੇ ਵੀ ਉਹਨਾਂ ਵੱਲ ਅੱਖ ਝਾਕ ਕੇ ਨਹੀਂ ਵੇਖ ਸਕਦੇ, ਕਿਉਂਕਿ ਉਹ ਲੋਕ ਬੜੀ ਤਾਕਤਵਰ ਧਿਰ ਆ। ਜੇ ਤੁਸੀਂ ਇਕੱਠੇ ਹੋ ਤਾਂ ਤੁਹਾਡੀ ਇੱਕ ਤਾਕਤ ਬਣਦੀ ਆ ਔਰ ਇਹਨਾਂ ਲੋਕਾਂ ਨੂੰ ਡਰ ਹੋਏਗਾ ਵੀ ਹਾਂ, ਅੱਜ ਲੋਕ ਇਕੱਠੇ ਹੋਏ ਆ, ਅਸੀਂ ਇਹਨਾਂ ਲੋਕਾਂ ਦੇ ਨਾਲ ਪੰਗਾ ਨਹੀਂ ਲੈਣਾ, ਅਸੀਂ ਇਹਨਾਂ ਲੋਕਾਂ ਦੇ ਜੋ ਕਹਿੰਦੇ ਆ ਉਹ ਅਸੀਂ ਕੰਮ ਕਰਾਂਗੇ। ਪਰ ਇਦਾਂ ਹੋਇਆ ਨਹੀਂ। ਇਸੇ ਕਰਕੇ ਮੈਂ ਕਹਿ ਰਿਹਾ ਵੀ ਇਹ ਜਿਹੜਾ ਸਿਸਟਮ ਆ, ਭਾਰਤੀ ਸਿਸਟਮ, ਜਿਹਨੂੰ ਇਹ ਬੜੀ ਪੁਰਾਣੀ ਡੈਮੋਕ੍ਰੇਸੀ ਕਹਿੰਦੇ ਆ, ਸਭ ਤੋਂ ਵੱਡੀ ਡੈਮੋਕ੍ਰੇਸੀ ਕਹਿੰਦੇ ਆ, ਮੈਂ ਕਹੂੰਗਾ ਕਿ ਬੜੀ ਪੁਰਾਣੀ ਡੈਮੋਕ੍ਰੇਸੀ ਨਹੀਂ ਹੈਗੀ, ਇੱਕ ਡੈਮੋਕ੍ਰੇਸੀ ਦੀ ਲਾਸ਼ ਆ। ਇੱਥੇ ਲੋਕਤੰਤਰ ਮਰ ਚੁੱਕਿਆ ਆ। ਇੱਥੇ ਉਸ ਲੋਕਤੰਤਰ ਦੀ ਲਾਸ਼ ਨੂੰ, ਗਲ ਚੁੱਕੀ ਲਾਸ਼ ਨੂੰ ਲੋਕ ਆਪਣੇ ਮੋਢਿਆਂ ਤੇ ਚੁੱਕੀ ਫਿਰਦੇ ਆ। ਹੁਣ ਇਸ ਗੱਲ ਤੋਂ ਭਾਵੇਂ ਕੋਈ ਮੁੱਕਰ ਜੇ, ਭਾਵੇਂ ਮੰਨੇ ਚਾਹੇ ਨਾ ਮੰਨੇ, ਉਹਦੀ ਮਰਜ਼ੀ ਆ। ਜਦੋਂ ਕੋਈ ਵਿਅਕਤੀ ਹੱਡਾ ਰੋੜੀ ਦੇ ਵਿੱਚ ਜਾਏਗਾ ਨਾ, ਭਾਵੇਂ ਉਹ ਕੋਈ ਧਰਮੀ ਆ, ਭਾਵੇਂ ਹਿੰਦੂ ਆ, ਭਾਵੇਂ ਬ੍ਰਾਹਮਣ ਆ, ਭਾਵੇਂ ਜੱਟ, ਨਾਈ, ਛੀਂਬਾ, ਚੂੜਾ, ਚਮਾਰ, ਜਿਹੜਾ ਮਰਜ਼ੀ ਹੋਵੇ, ਜਦੋਂ ਹੱਡਾ ਰੋੜੀ ਦੇ ਵਿੱਚ ਜਾਏਗਾ ਉਹਨੂੰ ਉੱਥੇ ਬਦਬੂ ਆਏਗੀ। ਹੁਣ ਕੋਈ ਕਹਿ ਦੇ ਵੀ ਨਹੀਂ, ਮੈਨੂੰ ਤਾਂ ਬਦਬੂ ਆ ਨਹੀਂ ਰਹੀ, ਮੇਰੇ ਤਾਂ ਸਾਰਾ ਕੁਝ ਠੀਕ ਆ, ਹਨਾ। ਸੋ ਇਹ ਜਿਹੜੀ ਬਦਬੂ ਨਹੀਂ ਆ ਰਹੀ, ਇਹ ਸਿਰਫ ਉਹਨਾਂ ਬੇਈਮਾਨਾਂ ਨੂੰ ਨਹੀਂ ਆ ਰਹੀ, ਕੁੱਤਿਆਂ ਨੂੰ, ਹੱਡਾ ਰੋੜੀ ਦੇ ਕੁੱਤਿਆਂ ਨੂੰ ਬਦਬੂ ਨਹੀਂ ਆਉਂਦੀ ਹੁੰਦੀ, ਉਹ ਤਾਂ ਬੜੇ ਚਾਅ ਨਾਲ ਮਾਸ ਖਾਂਦੇ ਆ, ਲੇਕਿਨ ਚੰਗੇ ਲੋਕਾਂ ਨੂੰ ਬਦਬੂ ਆ ਰਹੀ ਹੁੰਦੀ ਹੈ। ਸੋ ਕੁਛ ਲੋਕ ਹੱਡਾ ਰੋੜੀ ਦੇ ਆਲੇ ਦੁਆਲੇ ਰਹਿਣ ਦੇ ਆਦੀ ਹੋ ਜਾਂਦੇ ਆ, ਉਹਨਾਂ ਨੂੰ ਬਦਬੂ ਨਹੀਂ ਆਉਂਦੀ। ਸੋ ਸ਼ਾਇਦ ਭਾਰਤ ਦੀ ਜ਼ਿਆਦਾਤਰ ਆਬਾਦੀ ਜਿਹੜੀ ਆ ਹੱਡਾ ਰੋੜੀ ਬਦਬੂਦਾਰ ਸਮਾਜ ਦੇ ਵਿੱਚ ਰਹਿਣ ਦੀ ਆਦੀ ਹੋ ਚੁੱਕੀ ਆ। ਉਹ ਇਸ ਸਿਸਟਮ ਨੂੰ ਬਦਲਣਾ ਹੀ ਨਹੀਂ ਚਾਹੁੰਦੇ, ਨਾ ਇੱਥੋਂ ਆਜ਼ਾਦ ਹੋਣਾ ਚਾਹੁੰਦੇ ਆ। ਇਸ ਕਰਕੇ ਉਹਨਾਂ ਨੂੰ ਬਦਬੂ ਨਹੀਂ ਆ ਰਹੀ। ਉਹ ਇਸੇ ਚੀਜ਼ ਦੇ ਵਿੱਚ ਹੀ ਛਿੱਤਰ ਖਾ ਖਾ ਕੇ, ਗੁਲਾਮੀ ਕਰ ਕਰਕੇ ਰਹਿਣਾ ਚਾਹੁੰਦੇ ਆ। ਲੇਕਿਨ ਜਿਹੜੇ ਚੰਗੇ ਲੋਕ ਨੇ, ਉਹਨਾਂ ਨੂੰ ਬਦਬੂ ਆ ਵੀ ਰਹੀ ਆ, ਉਹ ਸੰਘਰਸ਼ ਵੀ ਕਰ ਰਹੇ ਆ, ਲੜ ਵੀ ਰਹੇ ਆ ਤੇ ਬਦਬੂ ਨਹੀਂ ਆ ਰਹੀ। ਤਾਂ ਜਿਹੜੇ ਆਲੇ ਦੁਆਲੇ ਰਹਿ ਰਹੇ ਆਦੀ ਹੋ ਗਏ, ਉਹਨਾਂ ਨੂੰ ਨਹੀਂ ਆ ਰਹੀ, ਪਲੱਸ ਜਿਹੜੇ ਹੱਡਾ ਰੋੜੀ ਦੇ ਕੁੱਤੇ ਨੇ ਮਾਸ ਨੋਚਣ ਵਾਲੇ, ਉਹਨਾਂ ਨੂੰ ਨਹੀਂ ਆ ਰਹੀ। ਹੱਡਾ ਰੋੜੀ ਦੇ ਕੁੱਤੇ ਕੌਣ ਨੇ? ਜਿਹੜੇ ਬਿਊਰੋਕ੍ਰੇਸੀ ਦੇ ਵਿੱਚ ਨੇ, ਜਿਹੜੇ ਜੁਡੀਸ਼ਰੀ ਦੇ ਵਿੱਚ ਨੇ, ਬੇਈਮਾਨ ਜੱਜ ਨੇ ਜਿਹੜੇ, ਉਹਨਾਂ ਨੂੰ ਬਦਬੂ ਨਹੀਂ ਆ ਰਹੀ ਇਹਨਾਂ ਸਾਰੇ ਗੰਦ ਦੀ। ਉਹ ਲੋਕ ਜਿਹੜੇ ਉਹ ਲੋਕਾਂ ਦੀ ਭਾਵਨਾਵਾਂ ਦਾ ਉਹਨਾਂ ਨੇ ਤਮਾਸ਼ਾ ਬਣਾ ਕੇ ਰੱਖਿਆ ਹੋਇਆ। ਲੋਕਾਂ ਦੀਆਂ ਭਾਵਨਾਵਾਂ ਸਮਝ ਨਹੀਂ ਰਹੇ ਵੀ ਲੋਕ ਦੁਖੀ ਕਿੰਨੇ ਆ, ਕਿੰਨਾ ਲੋਕ ਇੱਥੇ ਤੜਫ ਰਹੇ ਨੇ ਇਨਸਾਫ ਵਾਸਤੇ। ਚੰਗੇ ਜਿਹੜੇ ਲੋਕ ਨੇ ਉਹ ਤਾਂ ਮਰ ਰਹੇ ਨੇ ਇਨਸਾਫ ਵਾਸਤੇ, ਜਿਹੜਾ ਬੇਈਮਾਨ ਬੰਦਾ ਆ ਉਹਨੂੰ ਮਜ਼ਾ ਆਉਂਦਾ ਵੀ ਫਿਰ ਤਰੀਕਾਂ ਪੈ ਗਈਆਂ, ਚੱਲ ਹੋਰ 6 ਮਹੀਨੇ ਨਿਕਲ ਗਏ। ਅਗਲੀ ਵਾਰ ਫਿਰ ਅਗਲਾ ਆਪਣੀ ਮਾਂ ਮਾਰ ਦਿੰਦਾ ਆ, ਹੋਰ 6 ਮਹੀਨੇ ਨਿਕਲ ਗਏ। ਅਗਲੀ ਵਾਰ ਕੋਈ ਵਕੀਲ ਨਹੀਂ, ਵਕੀਲ ਨੂੰ ਛੁੱਟੀ ਕਰਾ ਦਿੰਦਾ ਆ, ਫਿਰ 6 ਮਹੀਨੇ ਨਿਕਲ ਗਏ। ਫਿਰ ਕਦੀ ਮੈਂ ਬਿਮਾਰ ਹੋ ਗਿਆ ਜੀ, ਫਿਰ 6 ਮਹੀਨੇ, ਸਾਲਾਂ ਬੱਧੀ ਇਦਾਂ ਤਰੀਕਾਂ ਪਈ ਜਾਂਦੀਆਂ ਨੇ। ਜਿਹੜਾ ਵਿਚਾਰਾ ਜਿਹਨੂੰ ਅਸਲ ਦੇ ਵਿੱਚ ਇਨਸਾਫ ਚਾਹੀਦਾ ਹੁੰਦਾ ਆ, ਉਹ ਵਿਚਾਰਾ, ਉਹਦੀ ਹਾਲਤ ਤੁਸੀਂ ਫਿਰ ਸਮਝ ਹੀ ਸਕਦੇ ਹੋ। ਜਿਨ੍ਹਾਂ ਲੋਕਾਂ ਦੇ ਨਾਲ ਵਾਹ ਪੈਂਦਾ ਆ, ਉਹਨਾਂ ਨੂੰ ਪਤਾ ਹੁੰਦਾ ਅਸਲ ਦੇ ਵਿੱਚ। ਸੋ ਬਾਕੀ ਤੁਹਾਡੀ ਮਰਜ਼ੀ ਹੈ, ਛਿੱਤਰ ਮਾਰਨੇ ਇੱਕ ਦੂਜੇ ਦੇ ਮਾਰੀ ਚੱਲੋ, ਉਹ ਉਹਨਾਂ ਨੂੰ ਲੋਕਾਂ ਨੂੰ ਨਜ਼ਾਰੇ ਆ ਰਹੇ ਆ, ਲੈ ਲੈਣ ਦਿਓ ਨਜ਼ਾਰੇ ਭਈ ਤੁਹਾਡੀਆਂ ਲਾਸ਼ਾਂ ਦੇ ਉੱਪਰ, ਤੁਹਾਡੇ ਬੱਚਿਆਂ ਦੀਆਂ ਲਾਸ਼ਾਂ ਦੇ ਉੱਪਰ, ਤੁਹਾਡੇ ਬੱਚਿਆਂ ਦਾ ਮਾਸ ਨੋਚ ਨੋਚ ਕੇ ਖਾ ਲੈਣ ਦਿਓ ਇਹਨਾਂ ਕੁੱਤਿਆਂ ਨੂੰ, ਤੁਹਾਡੀ ਮਰਜ਼ੀ ਆ। ਭੁੱਲ ਚੁੱਕ ਦੀ ਮਾਫੀ, ਧੰਨਵਾਦ।